ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਤੇ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਵੇ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਲਓ ਜੀ, ਲੱਗੇ ਬਲੌਗ ਸ਼ੁਰੂ ਕਰਨ। ਤੇ ਅੱਜ ਹੈ ਜੀ ਤਰੀਕ ਆਪਣੀ 20, ਤੇ ਤੁਹਾਨੂੰ ਪਤਾ ਏ ਅੱਜ ਮੈਂ ਘਰੇ ਇਸ ਕਰ 21 ਲਾ ਲਓ, ਅੱਜ ਹੈ ਜੀ ਤਰੀਕ 21।
21।
ਤੇ ਜਸ ਕਰਨ ਵੀ ਗੱਲ ਸੁਣੀ, ਮਿਲੋ ਮੇਰੇ ਪੁੱਤ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਪੁੱਤ ਬਾਈ?
ਅੱਜ ਖੁੱਲਣਾ ਪਲਾਸਟਰ, ਨਾਲ ਜਾਊਂਗਾ ਬਾਹਰ ਮੈਂ।
ਲਓ ਜੀ, ਅੱਜ ਜਸ ਕਰਨ ਦਾ ਖੁੱਲਣਾ ਪਲਾਸਟਰ, ਮੈਂ ਲੈ ਕੇ ਚੱਲਿਆ ਕੁਰਾਲੀ ਨੂੰ। ਤੇ ਉਸ ਤੋਂ ਬਾਅਦ ਆ ਕੇ ਤਿਆਰੀ ਕਰਨੀ ਹੈ ਜੀ ਹਿਮਾਚਲ ਦੀ। ਤੁਹਾਨੂੰ ਪਤਾ ਹੀ ਚਾਚੇ ਉਹਨਾਂ ਦਾ ਪ੍ਰੋਗਰਾਮ ਹੈ ਉਹ ਕੱਲ੍ਹ 22 ਤਰੀਕ ਦਾ। ਤੇ ਅੱਜ ਆਪਣੇ ਸਾਰੇ ਰਿਸ਼ਤੇਦਾਰ ਇਕੱਠੇ ਹੋ ਰਹੇ ਉੱਥੇ, ਤੇ ਉਹ ਵੀ ਤਿਆਰੀਆਂ ਕਰ ਰਹੇ। ਤੇ ਬਾਕੀ ਹੁਣ ਤੁਹਾਨੂੰ ਦਿਖਾਵਾਂਗੇ ਵੀ ਅਸੀਂ ਕੀ ਕੀ ਤਿਆਰੀਆਂ ਤੇ ਕੀ ਕੀ ਲੈ ਕੇ ਜਾਣਾ ਨਾਲ, ਹਨੀ ਬਾਈ। ਤੇ ਜਸਕਰਨ ਪੁੱਤ ਮੇਰਾ ਸਾਊ ਹੈ ਜੀ, ਤੇ ਥੋੜ੍ਹਾ ਕੁ ਨਾ ਹੁਣ ਛੁੱਟੀਆਂ ਵਿੱਚ, ਜਿੱਕਣਾ ਛੁੱਟੀਆਂ ਤੀਆਂ, ਇਹਦੇ 'ਚ ਥੋੜ੍ਹੀ ਕੁ ਸੱਟ ਲੱਗ ਗਈ, ਉਹਦੇ ਕਰਕੇ ਬਲੌਗ 'ਚ ਵੀ ਘੱਟ ਲੈਂਦਾ ਮੈਂ ਇਹਨੂੰ, ਤਾਂ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਹੈ। ਵੈਸੇ ਕਈ ਆਪਣੇ ਭੈਣ ਭਰਾ ਕਮੈਂਟ ਕਰ ਰਹੇ ਐ ਵੀ ਜਸਕਰਨ ਥੋੜ੍ਹਾ ਜਿਹਾ ਘੱਟ ਬੋਲਦਾ ਏ, ਇੱਦਾਂ ਏ, ਕੋਈ ਚੱਕਰ ਨਹੀਂ ਜੀ, ਬੱਚਾ ਏ, ਕੁਛ ਨਾ ਘੱਟ ਲੈਣ ਲੱਗ ਗਏ ਨਾ। ਲਓ ਜੀ, ਪਿੰਡ ਨਾਲ ਜਾ ਲਏ ਸੀ ਤਾਂ। ਤੇ ਹੁਣ ਚੱਲੇ ਆ ਜੀ ਅਸੀਂ ਕੁਰਾਲੀ ਨੂੰ। ਫਿਰ ਮਿਲਦੇ ਹਾਂ ਜੀ ਆ ਕੇ, ਤੁਹਾਨੂੰ ਦਿਖਾਉਂਗੇ ਨਾਲੇ ਵੀ, ਨਾਲੇ ਦੱਸਾਂਗੇ ਵੀ ਕੀ ਕਿਹਾ ਡਾਕਟਰ ਨੇ, ਹੈ ਕਿ ਨਹੀਂ ਜੀ? ਹੈ ਬਾਈ ਪੁੱਤ? ਤੇ ਹੋਰ ਤੇਰੇ ਮਨ ਦਾ ਸਵਾਲ ਕੋਈ?
ਹੋਰ।
ਦੱਬ ਕੇ ਬੋਲੋ, ਦੱਸੋ ਮੂੰਹ ਖੋਲ ਕੇ।
ਨਾਨੀ ਕੋਲ ਜਾਣਾ।
ਨਾਨੀ ਕੋਲ ਤਾਂ ਜਾਣਾ ਹੀ ਹੈ। ਹੋਰ
ਹੋਰ।
ਤੇਰਾ ਦਿਲ ਕਿਆ ਕਹਿੰਦਾ? ਹੋਰ ਕੋਈ ਇਹਦੇ ਬਾਰੇ, ਪਲਾਸਟਰ ਬਾਰੇ ਕੋਈ ਤੇਰੇ ਮਨ ਦੇ ਵਿੱਚ ਗੱਲਬਾਤ?
ਹਾਂ, ਬਾਂਹ ਤਾਂ ਹੁਣ ਖੁੱਲ ਜਣੀ, ਬਾਂਹ ਖੁੱਲ ਜਣੀ ਕੱਲ੍ਹ ਨੂੰ ਸਵੇਰੇ ਪਰਨਾ ਬੰਨੂਗਾ।
ਠੀਕ ਹੈ। ਪਰ ਇੱਕ ਗੱਲ ਹੈ, ਤੈਨੂੰ ਅੱਜ ਡਾਕਟਰ ਗੈਲ ਵੀ 5 ਮਿੰਟ ਤੇਰੀ ਗੱਲ ਕਰਾ ਦੇਣੀ। ਐ ਨਾ ਸੋਚੀ ਵੀ ਪਲਾਸਟਰ ਖੁੱਲ ਗਿਆ ਉਹ ਤੋਂ ਬਾਅਦ ਇਹਦੀ ਨਾ ਪੂਰੀ ਸੇਫਟੀ ਕੇਅਰ ਰੱਖਣੀ ਪੈਣੀ 6 ਮਹੀਨੇ, ਹੈ ਕਿ ਨਹੀਂ ਜੀ? ਤੇ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਵੀਰ ਭੈਣ ਭਰਾ, ਜਿਨ੍ਹਾਂ ਨੂੰ ਇਹ ਕੰਮਾਂ ਬਾਰੇ ਪਤਾ ਜ਼ਰੂਰ ਹੈ, ਇਹਨੂੰ ਵੀ ਆਪਣੇ ਬੱਚੇ ਨੂੰ ਜੇ ਸਾਨੂੰ ਨਹੀਂ ਪਤਾ ਤਾਂ ਕਰਨ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜੇ ਅੱਜ ਪਲਾਸਟਰ ਖੁੱਲਿਆ ਤਾਂ ਉਹ 'ਤੇ ਕਿੰਨੇ ਦਿਨ ਕਿੰਨੇ ਮਹੀਨੇ ਬਾਅਦ 'ਚ ਹੋਰ ਗੌਰ ਰੱਖਣੀ ਪੈਣੀ ਹੈ। ਤੇ ਉਹ ਹਾਂ,
ਮੈਂ ਐ ਪੁੱਛਣਾ ਵੀ ਸਾਈਕਲ ਹੀ ਕਦ ਚਲਾਉਂਗਾ?
ਸਾਈਕਲ ਹੀ ਨਹੀਂ ਪੁੱਤ ਅਜੇ ਚਲਾਉਣ ਦੇਣੀ 2 ਮਹੀਨੇ, ਕਿਉਂਕਿ ਤੂੰ ਕਰ ਲੈਂਦਾ ਕਈ ਵਾਰ ਸਟੰਟ, ਜਾਂ ਤੈਂ ਚੱਕਣੀ ਨਾ ਉਹ ਫਿਰ ਗਲਤ ਭੁੱਲ ਜੰਨੇ ਪੁੱਤ, ਭੁੱਲ ਜੰਨੇ, ਹੈ ਕਿ ਨਹੀਂ ਜੀ?
ਨਹੀਂ ਕਰ।
ਬੱਚਾ ਇਹ ਤਾਂ ਛੇਤੀ ਭੁੱਲੂਗਾ। ਚਲੋ ਆਪਾਂ ਤਾਂ ਬੜੇ ਯਾਦ ਰੱਖ ਲੂੰਗੇ ਵੀ ਸਾਨੂੰ ਡਾਕਟਰ ਨੇ ਕੀ ਕੀ ਕਿਹਾ, ਵੀ ਕੀ ਕੀ ਨਹੀਂ ਕਰਨਾ, ਕਿਆ ਕਰਨਾ ਜੀ, ਹੈ ਕਿ ਨਹੀਂ? ਚਲੋ ਠੀਕ ਹੈ ਜੀ, ਹੁਣ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਦੇ ਵੀ ਕਿਆ ਤਿਆਰੀਆਂ ਚੱਲ ਰਹੀਆਂ ਫਿਲਹਾਲ ਇਸ ਟਾਈਮ। ਤੇ ਹੁਣ ਜਾ ਰਹੇ ਹਾਂ ਅਸੀਂ ਕੁਰਾਲੀ ਨੂੰ, ਬਣੇ ਰਹੋ।
ਲਓ ਜੀ, ਸਮਾਨ ਰੱਖਣ ਲੱਗੇ ਆ।
ਲਓ ਜੀ, ਤਿਆਰੀਆਂ ਲੱਗੇ ਕਰਨ। ਤੇ ਆਪਾਂ ਨੇ ਜੀ ਪਤਾ ਗੱਲਬਾਤ ਕਿਆ ਤੀ ਜੀ, ਗੱਲਬਾਤ ਇਹ ਤੀ ਵੀ ਸਾਨੂੰ ਆ ਗਿਆ ਵੀਰ ਜੀ ਦਾ ਫੋਨ, ਕਹਿੰਦਾ ਵੀ ਆਪਣੇ ਉੱਧਰ ਤੋਂ ਵੀ ਮਤਲਬ 2 ਕੁ ਤੁਸਕ ਬਾਲਟੀਆਂ ਜਿਹੜਾ ਸਮਾਨ ਦੀ ਉੱਥੇ ਲੋੜ ਹੈ, ਵੀ ਚੱਕਰ ਆਹ ਪੈ ਗਿਆ। ਕਹਿੰਦਾ ਵੀ ਨਹੀਂ ਤਾਂ ਅੱਗੇ ਵੀਰ ਜੀ ਉਹਨੇ ਲਿਆਂਦੇ ਤੇ, ਪਰ ਉਹਨਾਂ ਦਾ ਪੰਗਾ ਪੈ ਗਿਆ ਵੀ ਕੋਈ ਜਿਹਦੇ ਕੋਲ ਕਿਸੇ ਆਪਣੇ ਸਿੰਘ ਪਾਠੀ ਕੋਲ ਜੀ ਇਹਦੀ ਡਿਊਟੀ ਤੀ ਚਾਬੀ ਦੀ, ਤੇ ਜਿਹੜਾ ਆਪਣਾ ਭਾਂਡੇ ਹੁੰਦੇ ਗੁਰਦੁਆਰੇ 'ਚ, ਆਪਾਂ ਬੇਲ ਕਹਿੰਦੇ ਜਿਹਨੂੰ, ਬੇਲ ਦੇ ਭਾਂਡੇ, ਤਾਂ ਉਹ ਹੈ ਨਹੀਂ ਇਸ ਵਾਰ। ਨਹੀਂ ਅੱਗੇ ਤਾਂ ਕੋਈ ਵੀ ਪ੍ਰੋਗਰਾਮ ਹੁੰਦਾ ਤਾਂ ਜੀ ਹਿਮਾਚਲ ਨੇਤਰ ਵੀਰ ਉਹਨੇ ਲਿਆਂਦੇ ਤੇ ਤੁਸਕ, ਤੇ ਐਤਕੀ ਡਿਊਟੀ ਲੱਗੀ ਆਪਣੀ, ਫਿਰ ਆਪਾਂ ਲਿਆਏ। ਤੇ ਹੁਣ ਲਓ ਜੀ ਲੱਗੇ ਗੱਡੀ 'ਚ ਸੈਟਿੰਗ ਕਰਨ। ਹਾਂਜੀ, ਬਣੇ ਰਹੋ ਨਾਲ ਹੁਣ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਮੈਨੂੰ ਚੱਕਰ ਆ ਪੈ ਗਿਆ ਕਰਨ ਵੀ ਆਪਾਂ ਕੋਲ ਨਾ ਵੱਡਾ ਹੈ ਤੁਸਕ, ਇੱਕ ਛੋਟਾ ਹਨਾ, ਐਂ ਰੱਖ ਹੋ ਜਾਵੇ ਜੇ ਹਨਾ। ਕੇਤਲੀਆਂ, ਕੜਛੀਆਂ ਤੇ ਦੋ ਬਾਲਟੀਆਂ, ਦੋ ਕੇਤਲੀਆਂ, ਦੋ ਕੜਛੀਆਂ, ਦੋ ਡੋਰੀਆਂ।
ਸਾਰਾ ਸਮਾਨ।
ਤੇ ਇਹ ਆ ਜਾਊਗਾ ਇਦਾਂ ਹੀ। ਆ ਜਾ ਰੱਖ ਕੇ ਦੇਖੀਏ ਕਿ ਨਹੀਂ ਟੇਢਾ ਕਰੀਏ। ਨਹੀਂ, ਬਣਨੀ ਨਹੀਂ ਗੱਲ ਹਨਾ, ਜਾਂ ਇਹਨੂੰ ਐਂ ਕਰਨਾ ਪੈਣਾ ਫਿਰ, ਐਦਾਂ ਸੈੱਟ ਕਰਕੇ ਇਹ ਵਿੱਚ ਫਸਾ ਦੇਵਾਂ ਹਨਾ। ਆ ਗਈ ਲੋਟ।
ਆ ਗਈ।
ਇੱਧਰ ਧਿਆਨ ਰੱਖ ਮੇਰੇ ਕੰਨੀ ਕਰਨ, ਪਿੱਛਾਂ ਹੋ ਕੇ ਵੀ ਤੇਰੇ ਪਰ ਨਾ ਉੱਧਰ ਕੁਛ ਵੀ ਡਿੱਗੀ ਦੇ ਪਾਸੇ ਰਹੀ, ਉੱਪਰ ਨਾ ਗਿਰ ਜਾਵੇ।
ਲਓ ਜੀ, ਅਸੀਂ ਆ ਵੀ ਪਲਾਸਟਰ ਵੀ ਖੁਲਵਾ ਲਿਆ ਹੈ।
ਹਾਂ ਜੀ, ਪਲਾਸਟਰ ਖੁਲਾ।
ਥੋੜਾ ਸੋਜਾ ਰਿਹਾ, ਉਹਨਾਂ ਨੇ ਐਕਸਰਸਾਈਜ਼ਾਂ ਦੱਸੀਆਂ ਮੈਨੂੰ, ਉਹ ਕਰੂੰਗਾ ਮੈਂ ਰੋਜ਼ ਸ਼ਾਮ ਨੂੰ।
ਲਓ ਜੀ, ਆਪਾਂ ਨੇ ਆਹ ਸੈਟਿੰਗ ਤਾਂ ਇੱਕ ਕਰਤੀ। ਮਨਜੀਤ, ਦੇਖੀ ਤਾਂ ਆ ਕੇ ਵੀ ਐਂ ਜੇ ਤੁਸਕ ਰੱਖ ਤੇ ਆਪਾਂ ਨੇ ਵੀ ਸੈੱਟ ਰਹੂਗਾ, ਗਿਰੂਗਾ ਤਾਂ ਨਹੀਂ ਹਨਾ? ਵੈਸੇ ਤਾਂ ਕਿਆ ਗਿਰਨਾ ਹਨੀ, ਜੇ ਗਿਰੂਗਾ ਤਾਂ ਇੱਧਰ ਹੀ ਆਊਗਾ ਹਨਾ। ਲੋ ਜੀ, ਬੱਦਲਬਾਈ ਫੇਰ ਹੋ ਗਈ ਤੇ ਮੀਂਹ ਪਊਗਾ। ਆ ਲਓ ਜੀ, ਤੁਹਾਨੂੰ ਸਾਹਮਣੇ ਦਾ ਵੀ ਦਿਖਾ ਦਈਏ ਅੱਜ ਵੀ ਇੱਥੇ ਵੀ ਜੀਰੀ ਲੱਗਣ ਲੱਗ ਗਈ। ਇਹ ਪੈ ਗਿਆ ਜੀ ਦੇਖੋ ਮੋਟਰ ਵਾਲਾ ਕੋਠਾ, ਤੇ ਜਿਹਦੇ ਕਰਕੇ ਜੀ ਹੁਣ ਇਹ ਦੇਖੋ ਉਹ ਸਾਹਮਣੇ ਵੀ ਲੱਗ ਗਈ ਜੀਰੀ। ਆਹਾ, ਠੰਡੀ ਹਵਾ ਆ ਰਹੀ ਹੈ ਹਨਾ ਮਨਜੀਤ? ਹੈਂ? ਹਾਂ, ਬੁਰਾ ਹੀ ਹਾਲ ਹੈ ਨਾ। ਤੇ ਮੈਂ ਤਾਂ ਐਂ ਕਹਿੰਦਾ ਤਾਂ ਹੈ ਮਨਜੀਤ, ਬੁਲਾਓ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਚੱਲੇ ਹਿਮਾਚਲ ਨੂੰ ਤੇ ਜਸ ਕਰਨ ਦਾ ਪਲਸਤਰ ਵੀ ਖੁਲਾ ਲਿਆ ਏ ਤੇ ਜੀ ਐਨ ਸੈੱਟ ਹੋ ਗਿਆ ਜੀ, ਵਧੀਆ ਹੋ ਗਿਆ। ਡਾਕਟਰ ਨੇ ਇੱਕ ਐਕਸਰਾ ਕਰਿਆ ਤਾਂ ਜੀ, ਉਹ ਕਹਿੰਦਾ ਵੀ ਹੁਣ ਕੈਲਸ਼ੀਅਮ ਲੱਗ ਗਈ ਭਰਨ, ਕਹਿੰਦਾ ਵੀ ਵਧੀਆ ਹੋ ਗਿਆ। ਤਾਰ ਨਾ ਏਦਾਂ ਪੁੱਤ। ਤੇ ਇਹਨੂੰ ਜੀ ਉਹਨਾਂ ਕਿਹਾ ਤਾਂ ਨਾਰੀਅਲ ਦਾ ਤੇਲ ਤੇ ਇੱਕ ਕਰੀ ਹੈ ਜੀ ਥੈਰੇਪੀਆਂ ਦੱਸੀਆਂ ਜੀ, ਮਤਲਬ ਕਿ ਚਾਰ ਪੰਜ ਤਰ੍ਹਾਂ ਦੀ ਕਸਰਤ ਵੀ। ਇੱਕ ਤਾਂ ਕਿੱਦਾਂ, ਕਿਹੜੀ ਕਿਹੜੀ ਦੱਸੀ ਕਰਨ ਬਾਂਹ ਦੀ ਕਰਨ? ਇੱਕ ਤਾਂ ਮਤਲਬ ਐਂ ਕਰਨਾ, ਮੁੱਠੀ ਬੰਦ ਕਰਨੀ, ਇੱਕ ਐਂ ਬਾਂਹ ਨਾ 30 ਵਾਰੀ ਉੱਪਰ ਥੱਲੇ ਚੱਕਣੀ ਹੈ ਜੀ। ਹਾਂ, ਹੁਣ ਨਾ ਜੇ ਬਾਅਦ ਚੋਂ ਕਰਨਾ ਦੂਏ ਤਰ੍ਹਾਂ ਮਨਜੀਤ, ਸਰਾਣਾ ਲੈ ਕੇ ਨਾ ਪਿੱਲੂ ਰੱਖ ਕੇ। ਹੈਂ, ਲਿਆ। ਹੁਣ ਮੈਂ ਤਾਂ ਐਂ ਕਹਿਣਾ, ਦੇਖ ਮਨਜੀਤ, ਵੀ ਬੈਗ ਤਾਂ ਗਾਹਾਂ ਮੂਹਰੇ ਰੱਖ ਹੋ ਜੂਗੇ ਨਾ ਸੀਟ ਤੇ, ਹਨੀ? ਤੇ ਉਹ ਛੋਟਾ ਤੁਸਕ ਤਾਂ ਐਂ ਸਿੱਧਾ ਟਿਕ ਜਾਣਾ, ਇਹਦੇ ਉੱਪਰ ਵੀ ਬੈਗ ਰੱਖ ਹੋ ਜੂਗਾ ਨਹੀਂ।
ਉਹ ਤਾਂ ਜੇ ਪਿੱਛੇ ਨੂੰ, ਮੈਂ ਐਂ ਕਹਿੰਦੀ, ਮੈਂ ਸ਼ੀਸ਼ੇ ਪਰ ਤਾਂ ਨਹੀਂ ਪਿੱਛੇ ਨੂੰ
ਨਾ, ਆਦੇ ਫਸ ਗਿਆ ਉਰੇ, ਨਿਕਲਣਾ ਹੀ ਨਹੀਂ ਇਹਨੇ। ਦੂਆ ਉਰੇ ਲਾ ਦੇਣਾ। ਲਿਆ।
ਚ ਨਾ ਹੋ ਜਾਵੇ।
ਲਿਆ ਚੱਕੋ ਫਿਰ।
ਇੱਕ ਤੁਸਕ ਆ ਗਿਆ ਸੈੱਟ, ਇੱਕ ਆ ਵੀ ਕਰਦੇ। ਪ੍ਰੋਬਲਮ ਆ ਪੈ ਗਈ ਨਾ, ਨਹੀਂ ਤਾਂ ਅੱਗੇ ਨੇਤਰ ਵੀਰ ਲਿਆਂਦਾ ਤਾਂ ਦੋ ਤੁਸਕ ਛੋਟੇ, ਜਿੱਕਣਾ ਜੀ ਆਪਣਾ ਅਪ੍ਰੈਲ ਵਾਲਾ ਆਂਦਾ ਤਾਂ ਜੀ ਮੇਲਾ ਉੱਧਰ ਜੋੜ ਜੀ ਗੁਰਦੁਆਰਾ ਸਾਹਿਬ ਵਾਲਾ, ਤਾਂ ਉਹ ਲਿਆਏ ਕਰਦੇ ਤੇ ਵੀਰ ਜੀ ਉਹਨੇ ਇਹਦੇ ਨਾਲ ਦੇ ਦੋ ਤੇ ਇੱਕ ਇਹਦੇ ਨਾਲ ਦੇ ਤੇ ਉਹ
ਹਾਂ, ਛੋਟੇ ਤਾਂ ਉੱਥੇ ਗੁਰਦੁਆਰੇ 'ਚ ਵੀ ਹੈਗੇ, ਉਹ ਬੜੇ ਜ਼ਿਆਦਾ ਏ।
ਹਾਂ ਬੜੇ ਜ਼ਿਆਦਾ ਹੈ ਜੀ ਉਹ ਤਾਂ ਚਾਹੀਦੇ ਆਪਾਂ ਨੂੰ ਛੋਟੇ ਵੀ 40-50 ਬੰਦਿਆਂ ਦਾ, 20-30 ਬੰਦਿਆਂ ਦਾ ਕੁਛ ਵੀ ਬਣ ਜਾਵੇ। ਤਾਂ ਕਰਕੇ ਉਹ ਤਾਂ ਫਿਰ ਵੀਰ ਜੀ ਕਹਿੰਦਾ ਵੀ ਬਾਕੀ ਸਮਾਨ ਦਾ ਮੈਂ ਹੀਲਾ ਕਰਦਾ, ਤੰਬੂ ਤੰਬੂ ਵੀ ਚਾਹੀਦੇ। ਤੇ ਮਨਜੀਤ ਉਰੇ ਵਾਲੀ ਸੈਟਿੰਗ ਸਾਰੀ ਹੋ ਗਈ। ਲਓ ਜੀ, ਡਾਕਟਰ ਨੇ ਜ਼ਿਆਦਾਤਰ ਕਿਹਾ ਹੈ ਵੀ ਜਸ ਕਰਨ ਨੂੰ ਪਨੀਰ ਦਿਓ।
ਹਾਂ, ਦੁੱਧ ਲੈ ਕੇ ਜਾਣਾ ਪੈਣਾ ਤਾਈਆਂ ਪਨੀਰ।
ਹਾਂ, ਦੁੱਧ ਦਾ ਭੰਨ ਕੇ, ਜਾਂ ਤਾਂ ਹੁਣ ਫਿਰ ਅਸੀਂ ਜੇ ਲਵਾਂਗੇ ਮੁੱਲ ਦਾ ਪਨੀਰ ਲਵਾਂਗੇ।
ਕੰਨ ਤੱਕ ਹੀ ਖੋਲਦਾ।
ਆ ਜਾ ਬਈ ਜਸ ਕਰਨ। ਗੱਲਬਾਤ ਇਹ ਹੈ ਜੀ, ਅੱਜ ਆਪਾਂ ਚੱਲੇ ਹਿਮਾਚਲ ਨੂੰ ਤੇ ਹੁਣ ਨਾਲ ਬਣੇ ਰਹੋ, ਤੁਹਾਨੂੰ ਬਲੌਗ ਅੱਜ ਵਧੀਆ ਦੇਣਾ, ਜਿੱਥੇ ਵੀ ਕਿਤੇ ਖੜੂਗੇ ਕੁਛ ਵੀ ਹੈ ਉੱਥੇ ਦਾ ਬਲੌਗ ਮਿਲੂਗਾ ਆਪ ਸਭ ਨੂੰ। ਤੇ ਗੱਲਬਾਤ ਇਸ ਤਰ੍ਹਾਂ ਹੈ, ਲਓ ਜੀ ਸਾਹਮਣੇ ਹੁਣ ਬੱਦਲ ਹੋ ਗਿਆ ਤੇ ਜੀਰੀਆਂ ਲੱਗ ਰਹੀਆਂ ਜੀ, ਤੇ ਝੋਨੇ ਦਾ ਟਾਈਮ ਹੈ, ਝੋਨਾ ਲੱਗ ਰਿਹਾ, ਇਹ ਪਹਿਲਾਂ ਲੱਗਿਆ ਬਾਈ। ਤੇ ਗੱਲਬਾਤ ਇਸ ਤਰ੍ਹਾਂ, ਤੇ ਇਹ ਦੇਖੋ ਉਰੇ ਬੋਰ ਕਰਾਇਆ ਤਾਂ ਉਹ ਪਰਲੇ ਪਾਸੇ ਦਰਖਤ ਖੜੇ ਹੁੰਦੇ ਤੇ ਸਾਹਮਣੇ ਵੱਡੇ ਵੀ ਦੇਖੋ ਜੀ। ਇਹ ਇੱਥੋਂ ਫਿਰ ਕੋਠਾ ਤਾਂ ਇੱਕੋ ਢਾਹ ਢੂਹ ਕੇ ਇੱਧਰ ਸ਼ਿਫਟ ਕਰ ਲਿਆ ਗਿਆ, ਇਹਲੇ ਇੱਟਾਂ ਉੱਟਾਂ ਇੱਧਰ ਲੱਗ ਗਈਆਂ ਜੀ। ਤੇ ਵਧੀਆ ਹੋ ਗਿਆ ਜੀ ਵੀ ਹੁਣ ਮੌਸਮ ਮੌਨਸੂਨ 20 ਤਰੀਕ 21 ਤੋਂ ਬਾਅਦ ਤਾਂ ਦੱਸੇ ਬਈ ਇਹਦੇ, ਤੇ ਐਤਕੀ 5 ਤਰੀਕ ਤੋਂ ਕਹਿ ਤਿਆ ਤਾਂ ਸਰਕਾਰ ਨੇ, ਪਰ ਫਿਰ ਵੀ ਇਹ ਦੇਖੋ ਇਹ ਜੀਰੀ ਲੱਗੀ ਵੀ 5-6 ਦੀ, 6-7 ਦੀ ਲੱਗੀ ਵੀ, ਐਨ ਕਰਿਆ ਜੀ ਗਰੋਥ ਉਹ ਤਾਂ। ਤੇ ਬਾਕੀ ਉਹ ਪਰਾਂ ਪਰਾਂ ਜਿੱਥੇ ਤੱਕ ਆਪਣੀ ਨਿਗਾਹ ਜਾਂਦੀ ਉਹ ਫੇਰ ਲੱਗ ਜੂਗੀ ਹੌਲੀ ਹੌਲੀ। ਇਹ ਲੱਗ ਗਈ ਆਪਣੇ ਘਰ ਦੇ ਮੂਹਰੇ। ਤੇ ਲਿਆਓ ਬਾਈ, ਹੋਰ ਕਿਆ ਰਹਿ ਗਿਆ ਬੈਗ? ਲਓ ਜੀ, ਅੱਜ ਫੇਰ ਸਾਨੂੰ ਇੱਕ ਮੌਕਾ ਮਿਲ ਗਿਆ ਦੁਬਾਰਾ ਜਾਣ ਦਾ। ਤੇ ਬਾਕੀ ਗੱਲਬਾਤ ਹੁਣ ਜਾ ਕੇ ਤੁਹਾਨੂੰ ਇਹ ਬਲੌਗ ਪੂਰਾ, ਆਪਾਂ ਨੇ ਜਾਣਾ ਹੈ, ਕਿਤੇ ਵੀ ਰਸਤੇ 'ਚ ਖੜ੍ਹਨਾ ਹੈ, ਕੁਛ ਵੀ ਖਰੀਦਣਾ ਹੈ, ਕੋਈ ਖਰੀਦੋ ਫਰੋਖਤ, ਉਹ ਸਾਰਾ ਕੁਛ ਤੁਹਾਨੂੰ ਦਿਖਾਇਆ ਜਾਊਗਾ ਵੀ ਕਿਆ ਕੁਛ ਹੈ। ਤੇ ਬੂਟੇ ਆ ਜੀ, ਲਓ ਅਸੀਂ ਪਿਛਲੀ ਵਾਰ ਗਏ ਤੇ ਨਾ, ਗਏ ਤੇ 14 ਤੋਂ ਲੈ ਕੇ 17 ਨੂੰ ਆਏ ਤੇ ਜੀ, ਤਾਂ ਆ ਕੇ ਦੇਖਿਆ ਨਾ ਇਹ ਜਿਹੜਾ ਬੂਟਾ ਤਾਂ ਜੀ ਆਪਣਾ, ਉਹ ਹੋ ਰੱਬਾ, ਇਹ ਬੂਟਾ ਨਾ ਆਪਣਾ ਜਮਾਂ ਸੌਂ ਗਿਆ ਤਾਂ ਥੱਲੇ ਪੱਤੇ ਜਮਾਂ ਗਿਰ ਗਏ ਤੇ ਕਿਉਂ ਪਾਣੀ ਕਰਕੇ। ਅੱਜ ਵੀ ਮੈਨੂੰ ਲੱਗ ਰਿਹਾ ਮਨਜੀਤ ਅੱਜ ਬੂਟੇ 'ਚ ਪਾਣੀ ਪੈਣਾ ਏ। ਤੇ ਲਓ ਜੀ ਮੈਨੂੰ ਟਾਈਮ ਦਵਾਂ ਤੁਸੀਂ, ਮੈਂ ਮੜਕ ਦਿਓ ਜੀ ਮੈਨੂੰ ਟਾਈਮ, ਫੇਰ ਕਰਦੇ ਤੁਹਾਡੇ ਨਾਲ ਗੱਲਬਾਤ। ਮੈਂ ਇੱਕ ਵਾਰੀ ਬੂਟਿਆਂ ਨੂੰ ਪਾਣੀ ਪਾਏ ਦੇਵਾਂ ਜੀ। ਜੀ ਜਸ ਕਰਨ ਦਾ ਪਲਾਸਟਰ ਗਿਆ ਤਾਂ ਖੁੱਲ੍ਹ, ਤੇ ਤੁਹਾਡੀ ਪਹਿਲਾਂ ਵੀ ਗੱਲਬਾਤ ਕਰਾਈ ਤੀ। ਤੇ ਹੁਣ ਜਸ ਕਰਨ ਨੇ ਦੇਖੋ ਆਪਣਾ ਸਮਾਨ ਕਿੰਨਾ ਤਿਆਰ ਕਰ ਲਿਆ। ਇੱਕ ਤਾਂ ਬੋਤਲਾਂ ਦੋ ਪਾਣੀ ਦੀਆਂ ਕਹਿੰਦਾ ਮੈਂ ਲੈ ਕੇ ਜਾਣੀਆਂ ਜੀ, ਤੇ ਕੇਲੇ ਵੀ ਲਿਆਇਆ ਆ। ਤੇ ਇਸ ਤੋਂ ਬਾਅਦ ਹੋਰ ਦਿਖਾਈਏ ਤੁਹਾਨੂੰ, ਇਹ ਦੇਖੋ ਬਿਸਕੁਟਾਂ ਦੇ ਪੈਕਟ ਵੀ ਲਿਆਇਆ ਜੀ। ਅਜੇ ਜਾਂਦੇ ਵਕਤ ਹੋਰ ਖਰੀਦੋ ਫਰੋਖਤ ਹੋਣੀ ਹੈ ਸਮਾਨ ਦੀ।
ਖਾਣੇ ਵਾਸਤੇ ਹੋਰ
ਅੱਛਾ ਐਂ ਦੱਸ ਪੁੱਤ ਵੀ ਹੁਣ ਭੁੱਲ ਗਿਆ ਅੱਜ ਜਦੋਂ ਪਲਾਸਟਰ ਖੋਲ੍ਹਿਆ ਨਾ, ਕਿਉਂ ਜੱਸ ਕਰਨ ਦੀ ਬਾਂਹ ਇੱਦਾਂ ਰੱਖੀ ਐ, ਤਾਂ ਜੱਸ ਕਰਨ ਕਹਿੰਦਾ ਮੇਰੀ ਤਾਂ ਬਾਂਹ ਹੀ ਨਹੀਂ ਹਿੱਲਦੀ ਅੱਗੇ। ਮਹਾਂ ਅਜੇ ਹੁਣ ਖੁੱਲਿਆ ਹੀ ਐ, ਇਹ ਪਹਿਲਾਂ ਤਾਂ ਕੋਹ ਜਿਹਾ ਪਿਆ ਵਾ ਨਾ ਜੀ, ਐਂ ਟੰਗੀ ਰੱਖੀ ਵੀ ਤੀ, ਤਾਂ ਕਰਕੇ ਵੀ ਫਿਰ ਡਾਕਟਰ ਨੇ ਤਿੰਨ ਚਾਰ ਦੱਸੀਆਂ ਕਸਰਤਾਂ, ਤੇ ਮੈਡਮ ਬਹੁਤ ਵਧੀਆ ਸਾਊ ਤੀ, ਡਾਕਟਰ ਕਹਿੰਦਾ ਵੀ ਥੈਰੇਪੀ ਹੋਊਗੀ, ਇੱਕ ਵਾਰੀ ਮੈਡਮ ਕੋਲ ਜਾ ਕੇ ਆਓ। ਤੇ ਬਾਕੀ ਬਾਈ ਹੋਸਪਿਟਲ ਬਹੁਤ ਵਧੀਆ, ਸਫਾਈ ਵੀ ਤੇ ਕੇਅਰ ਬਹੁਤ ਹੈ। ਤੇ ਬਾਕੀ ਡਾਕਟਰ ਬਹੁਤ ਸਹਿਜੇ ਨਾਲ ਕੋਆਪਰੇਟ ਕਰਕੇ ਮਰੀਜ਼ ਨਾਲ ਐਨ ਵਧੀਆ ਇਲਾਜ ਕਰਦੇ ਆ, ਮੈਨੂੰ ਬਹੁਤ ਵਧੀਆ ਲੱਗੇ। ਤੇ ਉੱਥੇ ਬਾਹਰ ਨਾਲੋਂ ਰੇਟ ਦਾ ਵੀ ਫਰਕ ਹੈ, ਜੇ ਬਾਹਰ 300 350 ਦਾ ਐਕਸਰਾ, ਉੱਥੇ 150 ਦਾ ਹੈ। ਤੇ 150 ਰੁਪਈਆ ਫੀਸ ਲੱਗੀ ਥੈਰੇਪੀ ਦੀ ਤੇ 50 ਰੁਪਏ ਦੀ ਪਰਚੀ। ਤੇ ਜਿਹਦੇ ਕਰਕੇ ਜੀ ਹੁਣ ਉਹਨਾਂ ਨੇ ਦੱਸਿਆ ਤਾਂ ਵੀ ਬਾਂਹ ਨੂੰ ਨਾ ਹੁਣ ਦਿਨ ਪਰ ਦਿਨ ਵੀ ਆਪਾਂ ਨੇ ਜਿੱਕਣਾ ਹੁਣ ਦੇਖੋ ਇੱਥੇ ਦੀ ਨਾ ਇੱਥੇ ਹੀ ਰਹੀ ਵੀ ਤੀ ਵੀ ਉਹਨੂੰ ਐਂ ਹਿਲਾਓ ਤੇ 30 40 ਵਾਰ ਐਂ ਚੱਕੋ।
ਹੌਲੀ ਹੌਲੀ ਹੋਊਗੀ, ਉਹ ਕਹਿੰਦੇ ਹੌਲੀ ਹੌਲੀ ਹੋਊਗੀ, ਇੰਨੀ ਛੇਤੀ ਨਹੀਂ ਹੁੰਦੀ ਹੈਗੀ।
ਫਿਰ ਹੋਰ ਦੱਸਿਆ ਵੀ ਇੱਕ ਚੀਜ਼ ਫਕੜੋ, ਐ ਪਿੱਲੂ ਨੂੰ ਐ ਫੜੋ, ਆਪਣਾ ਜ਼ੋਰ ਦੇਖੋ, ਰੋਜ਼ ਵਧਾਉਂਦੇ ਜਾਓ। ਮਤਲਬ ਪਤਾ ਹੈ ਦੂਜੀ ਕਸਰਤ ਆਹ ਤੀ, ਐ ਐ ਘੁੱਟ ਕੇ ਫੜਨਾ ਐ ਜ਼ੋਰ।
ਕਿਆ? ਕਿਹੜੀ ਪਿੱਲੋ? ਆ ਤਾਂ ਫੜ ਲੈਂਦਾ ਮੈਂ।
ਤੇ ਗੱਲਬਾਤ ਆਹ ਤੀ ਜੀ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਵੀ ਹੈ ਵੀ ਹੁਣ ਹੌਲੀ ਹੌਲੀ ਜਿਉਂ ਜਿਉਂ ਜਿਕਣਾ ਇੱਕ ਦਿਨ ਹੋਊਗਾ, 2 ਦਿਨ, 4 ਦਿਨ ਉਹ ਕਸਰਤ ਕਰੂੰਗੇ ਇਹਦੀ ਬਾਂਹ ਦੇ, ਮਤਲਬ ਥੈਰੇਪੀਆਂ ਜਿਹੜੀਆਂ ਦੱਸੀਆਂ ਉਹਨਾਂ ਨੇ, ਤਾਂ ਬਾਂਹ ਨੇ ਹੌਲੀ ਹੌਲੀ ਆਪਣੀ ਜਗ੍ਹਾ ਉੱਥੇ ਹੀ ਆ ਜਾਣਾ ਜੀ। ਤੇ ਇੰਨਾ ਕੁ ਜ਼ਰੂਰ ਕਿਹਾ ਡਾਕਟਰ ਨੇ ਵੀ ਹੋਰ ਐਂ ਦੱਸ ਪੁੱਤ ਵੀ ਤੇਰਾ ਬੰਦ ਕਿਆ ਕਿਆ ਕਰਿਆ, ਮਤਲਬ ਕਿਆ ਕਿਆ ਤੈਨੂੰ ਸੇਫਟੀ ਦੱਸੀ ਉਹਨਾਂ ਨੇ, ਵੀ ਸੁਝਾਅ ਦਿੱਤਾ ਵੀ ਇਹ ਕੰਮ ਨਹੀਂ ਕਰਨਾ।
ਕੁਛ ਨਹੀਂ, ਸਾਈਕਲ ਹੀ ਨਹੀਂ ਹਜੇ ਚਲਾਉਣੀ ਹੈਗੀ, 1.5 ਮਹੀਨੇ ਤੱਕ ਨਹੀਂ ਚਲਾਉਣੀ, ਉਹ ਤੇ ਬਾਅਦ ਚਲਾ ਸਕਦੇ ਯਾਰ ਵੀ ਐ ਠੀਕ ਹੋਣ ਲੱਗ ਗਏ।
ਹਾਂ ਸੁਣੋ ਜੀ ਕਿਆ ਕਿਹਾ ਹੈ ਹੋਰ। ਹਾਂ, ਇੱਕ ਵਜਨ ਨਹੀਂ ਚੱਕਣਾ ਕਹਿੰਦਾ, ਇੱਕ ਕੋਈ ਇਹ ਬਾਂਹ ਗੱਲ ਕੋਈ ਰੋਟੀ ਖਾਓ, ਛੋਟੇ ਮੋਟੇ ਕੰਮ ਕਰੋ, ਕਹਿੰਦਾ ਵੀ ਹੌਲੀ ਹੌਲੀ ਕੰਮ ਲਓ।
ਉਹ ਜਿਸ ਤਰ੍ਹਾਂ ਰੋਟੀ ਰਾਟੀ ਕੁਛ ਇਸ ਤਰ੍ਹਾਂ ਬੋਤਲ ਖੋਲਣੀ, ਉਹ ਕੁਛ ਕਰ ਸਕਦੇ ਆ, ਹੋਰ ਕੁਛ ਨਹੀਂ ਕਰਨਾ।
ਹਾਂ ਜੀ, ਬਾਕੀ ਮੇਨ ਤਾਂ ਕਿਹਾ ਉਹਨੇ ਸਾਈਕਲ ਨਹੀਂ ਚਲਾਉਣਾ ਜੀ ਇਹਨੂੰ, ਇੱਕ ਨੱਠ ਭੱਜ ਨਹੀਂ ਕਰਨਾ, ਨਾ ਤਾਂ ਕਿਤੇ ਸਕਦਾ ਤੂੰ ਬੈਠ ਕੇ।
ਮੋਟਰ ਮਤ ਨਾ ਸਕਦੇ,
ਨੰਬਰ 2 ਕਿਹਾ ਜੀ ਉਹਨੇ ਵੀ ਨੱਠ ਭੱਜ ਨਹੀਂ ਕਰਨੀ, ਨਾ ਕਬੱਡੀਆਂ ਖੇਲਣੀਆਂ, ਹੋਰ ਵਗੈਰਾ ਸਭ ਕੁਝ ਬੰਦ। ਤੇ ਇੱਕ ਡੰਡਾ ਡੁੰਡਾ ਗੇਮ, ਮਤਲਬ ਗੇਮਾਂ ਤਾਂ ਬੰਦ ਹੈ, ਕਹਿੰਦਾ ਕੋਈ ਚੀਜ਼ ਚੱਕ ਕੇ ਘੁਮਾਣੀ ਨਹੀਂ, ਇੱਕ ਵਜਨ ਨਹੀਂ ਇਹਦੇ ਚੱਕਣਾ ਬਾਲਟੀ ਵਗੈਰਾ ਇਹਦੇ ਨਾਲ।
ਗੇਮ ਕੋਈ ਨਹੀਂ ਖੇਲਣੀ। ਆਲੇ ਹੱਥ ਨਾਲ ਹਜੇ ਕੁਛ ਵੀ ਕਰ ਸਕਦੇ, ਆਲੇ ਹੱਥ ਨਾਲ ਜਮਾਂ ਵੀ।
ਵੀ
ਹੋਰ ਤੇ ਮਾਸ ਉਤਰਿਆ ਹੋਇਆ ਮੇਰਾ ਪਾਪਾ, ਅੱਜ ਮੇਰਾ ਮਾਸ ਉਤਰਿਆ ਹੋਇਆ ਤਾਂ।
ਅੱਜ ਪਤਾ ਕਿਆ ਹੋਇਆ ਜੀ, ਜਦ ਗਿਆ ਨਾ ਘਰ ਤੋਂ ਵੀ, ਜਦੋਂ ਅੱਜ ਗਿਆ ਨਾ ਘਰ ਤੋਂ ਵੀ, ਇਹਦੇ ਮਨ 'ਤੇ ਨਾ 2-4 ਸਵਾਲ ਤੇ ਉਹ ਮੈਂ ਸਮਝ ਗਿਆ ਤਾਂ ਕਿ ਮੈਨੂੰ ਸਵੇਰ ਤੇ ਕੱਲ੍ਹ ਤੋਂ ਬਾਰ-ਬਾਰ ਇਹੀ ਪੁੱਛੀ ਜਾਂਦਾ ਵੀ ਜਦੋਂ ਪਲਾਸਟਰ ਖੁੱਲ੍ਹ ਗਿਆ ਵੀ ਮੈਂ ਇਹ ਕਿਹੜੇ ਕਿਹੜੇ ਕੰਮ ਕਰ ਸਕਦਾ, ਸਾਈਕਲ ਹੀ ਚਲਾ ਸਕਦਾ। ਤਾਂ ਅੱਜ ਮੈਂ 5 ਮਿੰਟ ਲਈ ਡਾਕਟਰ ਸਾਹਿਬ ਨੂੰ ਵੀ ਕਿਹਾ, ਮਹਾ ਜੀ ਸਰ ਜੀ ਸੁਣਿਓ ਇਹਦੇ ਸਵਾਲ ਮਨ ਦੇ, ਬਾਕੀ ਨਹੀਂ ਤੁਸੀਂ ਦੱਸ ਦਿਓ ਬਾਅਦ, ਕਹਿੰਦਾ ਐਕਸਰਾ ਕਰਾ ਕੇ ਲਿਆਓ, ਬਾਅਦ 'ਚ ਮੈਂ ਦੱਸੂੰਗਾ, ਪਲਾਸਟਰ ਖਿਲਾਓ, ਐਕਸਰਾ ਕਰਾਓ, ਫਿਰ ਮੇਰੇ ਕੋਲ ਆਇਓ। ਜਦੋਂ ਐਕਸਰਾ ਦਿਖਾਉਣ ਗਏ ਉਸ ਤੋਂ ਬਾਅਦ ਡਾਕਟਰ ਬਹੁਤ ਨਾਈਸ ਸੁਭਾਅ ਦੇ ਤੇ ਬਹੁਤ ਵਧੀਆ ਉਹਨੇ ਸਾਨੂੰ ਸਲਾਹ ਦਿੱਤੀ ਹੈ, ਅਸੀਂ ਵੀ ਉਹਦੇ ਨਾਲ ਕੋਆਪਰੇਟ ਹੋ ਕੇ ਚੱਲੇ, ਪੂਰੇ ਵਧੀਆ ਇਲਾਜ ਕਰਦੇ ਆ। ਤੇ ਉਹਨਾਂ ਬਾਈ ਗੱਲਾਂ ਜ਼ਰੂਰ ਇਹਨੂੰ ਕਹਿਤੀਆਂ ਕਰਨ ਨੂੰ ਵੀ ਨਾ ਕੋਈ ਨੱਠ ਭੱਜ ਹੈ, ਨਾ ਕੁੱਦਣਾ, ਨਾ ਛਾਲਾਂ, ਨਾ ਖੇਲਣਾ, ਕੋਈ ਗੇਮ ਨਹੀਂ ਖੇਲਣੀ। ਹਾਂ, ਦਿਨ ਦੇ ਵਿੱਚ 3 ਵਾਰ ਥੈਰੇਪੀਆਂ ਜ਼ਰੂਰ ਕਰੋ ਇਹ ਜਿਹੜੀਆਂ ਦੱਸੀਆਂ ਨਾ, ਹੁਣ ਇਹਨੂੰ ਛੇੜੀ ਨਾ ਜਾ। ਇੱਕ ਕਿਹਾ ਜੀ ਉਹਨਾਂ ਕਹਿੰਦਾ ਵੀ ਜਾ ਕੇ ਘਰੇ ਇਹਦੀ ਬਾਂਹ ਧੋ ਕੇ ਨਾ ਤੇ ਨਾਰੀਅਲ ਦਾ ਤੇਲ ਜ਼ਰੂਰ ਲਗਾਓ, ਉਹਦੀ ਮਾਲਿਸ਼ ਕਰੋ।
ਔਰ ਉਰੇ ਖਿੱਚ ਜੀ ਪੈ ਰਹੀ ਆ ਆਪਾਂ ਨਰਮ।
ਮਾਸ ਪੂਰਾ ਨਰਮ ਹੈ ਜੀ, ਐਨ ਹੋਇਆ ਵਾ ਬਾਂਹ ਦਾ ਦੇਖੋ, ਸਾਫ਼ ਲੱਗੇ ਇਹਦੇ ਹੀ ਦੇਖ। ਤੇ ਹਲਕਾ ਮਾਸ ਆ, ਉਹ ਤਾਂ ਹੈ ਜੀ ਜਿਹੜਾ ਪਲਾਸਟਰ ਐਡਾ ਤਗੜਾ ਵੀ ਨਹੀਂ ਲਾਇਆ, 14 ਲੇਅਰ ਦਾ ਹੀ ਤਾਂ। ਜੇ ਮੋਟਾ ਲਾ ਦਿੰਦੇ ਨੀਲੇ ਵਾਲਾ ਨਾ।
ਦੇਖੋ ਇਹਨੂੰ ਕਿਹੜਾ ਜਿਹਾ ਪਿਆ, ਆਹ ਦੇਖੋ।
ਆ ਵੀ ਚੱਕਰ ਹੈ। ਲਓ ਜੀ, ਹੁਣ ਨਾਲ ਬਣੇ ਰਹੋ, ਕਿਉਂਕਿ ਉੱਧਰ ਵੀਰ ਜੀ ਉਹਨੇ ਬਿੰਦਰਖ ਪਹੁੰਚ ਗਏ ਹੋਣੇ, ਫਿਰ ਉਹਨਾਂ ਇੱਧਰ ਆਉਣਾ, ਫਿਰ ਸਾਨੂੰ ਨਾਲ ਦੀ ਨਾਲ ਬਣੇ ਰਹੋ, ਉਹਨਾਂ ਨਾਲ ਵੀ ਗੱਲਬਾਤ ਕਰਾਉਂਗੇ। ਲਓ ਜੀ, ਮਨਜੀਤ ਲੱਗੀ ਵੀ ਆਪਣਾ ਸਮਾਨ ਸੈਟਿੰਗ ਕਰਨ, ਬਣੇ ਰਹੋ ਨਾਲ ਤੇ ਦਿਖਾ। ਹਾਂ ਜੀ, ਕਿਆ ਰਹਿ ਗਿਆ ਹੋਰ? ਹੋ ਗਿਆ?
ਰੱਖ ਦਿਆ।
ਤੇ ਆਪਣਾ ਉਹ ਬੈਗ ਬੂਗ ਵੀ ਫਿੱਟ ਹੋ ਗਏ, ਕਰਨੇ ਨਾ ਬਹਿ ਜਾਣਾ। ਆ ਤਾਂ ਚਾਹੇ ਵਿੱਚੇ ਰੱਖ ਦੇ ਮਨਜੀਤ, ਗਿਰਨੇ ਤੇ ਢੱਕਣ ਚੱਕ ਹੈ। ਸਾਰਾ ਕੁਝ ਧੋਇਆ ਮਾਂਜਿਆ ਬਈ ਐ। ਲੈ ਫੜੀ ਪੁੱਤ, ਇਹ ਫੜੀ ਕਰਨ, ਫੜੀ। ਸਵਾਰ ਕੇ ਐ ਨਹੀਂ ਫੜ ਹੋਈ ਕਰਦੀ ਚੀਜ਼, ਮੈਂ ਫੜਾ ਰਿਹਾ ਦਾ, ਮੈਂ ਵੀ ਤਾਂ ਹੀ ਨਹੀਂ ਛੱਡਿਆ। ਆ ਜਾ ਇਹਦੇ ਚ ਦੇਖ ਤਾਂ, ਇਹਦੇ ਚ ਰੱਖ ਦੇ, ਰੱਖ ਦੇ। ਹੌਲੀ ਆਰਾਮ ਤੇ, ਆਰਾਮ ਤੇ। ਉਹ ਦੇਖ, ਐ ਨਹੀਂ ਕੇਲੇ ਇਹ ਦਬ ਜਣੇ, ਪਿਆਰ ਗੈਲ ਰੱਖ ਇਹਨਾਂ ਨੂੰ।
ਚਲੋ, 3 ਵੱਜ ਗਏ।
3 ਵੱਜ ਗਏ ਜੀ, ਹੁਣ ਨਿਕਲਦੇ ਆਪਾਂ।
ਵੀ ਹੋਣੇ ਉੱਥੇ ਮਾਮੂ ਹੋਰੀਂ।
ਨਾ ਨਾ, ਐਦਾਂ ਕਿੱਦਾਂ ਪਹੁੰਚ ਗਏ? ਚਲੋ ਠੀਕ ਹੈ ਜੀ, ਹੁਣ ਤੁਸੀਂ ਨਾਲ ਬਣੇ ਰਹੋ, ਆਪਾਂ ਚੱਲਦੇ ਹਾਂ। ਤੇ ਬਾਕੀ ਮਨਜੀਤ ਨੂੰ ਵੀ ਪੁੱਛ ਲੈਂਦੇ ਹੋਰ ਮਨਾਂ ਦੇ ਸਵਾਲ। ਮਨਜੀਤ, ਹੋਰ ਤਾਂ ਨਹੀਂ ਕੁਛ ਲੈ ਕੇ ਜਾਣਾ ਆਪਾਂ ਨੇ?
ਹੋਰ ਜਿਹੜਾ ਉਹਨਾਂ ਨੇ ਸਮਾਨ ਮੰਗਾਇਆ ਚਾਚੀ ਹੋਰਾਂ ਨੇ।
ਕਿਆ ਮੰਗਾਇਆ?
ਫਰੂਟ।
ਫਰੂਟ ਕਿਆ ਤਾਂ ਲੈ ਚਲੇ ਕੇਲੇ ਆਪਾਂ।
ਇਹ ਨਹੀਂ, ਉਹਨਾਂ ਦਾ ਅਲੱਗ ਮੈਂ ਮੰਗਾਏ ਨੇ।
ਹਾਂ।
ਉਹ ਲੈ ਕੇ ਜਾਣੇ।
ਕਿਹੜੇ ਕਿਹੜੇ ਫਰੂਟ ਹੈ? ਕਿਹੜੇ ਕਿਹੜੇ ਮਤਲਬ? ਕਿਹੜੇ ਕਿਹੜੇ ਫਰੂਟ ਆ?
ਉਹ ਤਾਂ ਹੁਣ ਦੱਸ, ਉੱਥੇ ਜਾ ਕੇ ਪਤਾ ਲੱਗੂਗਾ ਵੀ ਕਿਹੜੇ ਕਿਹੜੇ ਲੈਣੇ ਆ।
ਹਾਂ।
ਆਹ ਅਮਰੂਦ ਵਗੈਰਾ ਹੋ ਗਏ, ਕੇਲੇ ਹੋ ਗਏ, ਸੇਬ ਹੋ ਗਏ।
ਹਾਂ।
ਕਈ ਤਰ੍ਹਾਂ ਦੇ।
ਚੱਲ ਇੱਕ ਦੋ ਬਹੁਤ ਨਹੀਂ ਹੁੰਦੇ। ਤੇ ਬਾਕੀ ਹਾਂ ਜੀ, ਆਪਣੇ ਪਿਛਲੇ ਵਲੋਗਾਂ ਤੇ ਬਹੁਤ ਸਾਰੇ ਸਬਸਕ੍ਰਾਈਬਰ ਆਪਣੇ ਬਹੁਤ ਕਮੈਂਟ ਕਰਦੇ ਆ ਭੈਣ ਭਰਾ। ਹਾਂ ਜੀ ਹਾਂ, ਚਾਰਜਰ ਲੈ ਲਓ ਗੈਲ।
ਨਹੀਂ, ਨਹੀਂ।
ਹਾਂ।
ਤੁਹਾਡੇ ਵਾਲਾ ਕਿ ਆਪਣੇ ਵਾਲਾ?
ਮੇਰੇ ਵਾਲਾ ਚੱਕੋ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਹਾਂ, ਇੱਕ ਦੋ ਭੈਣਾਂ ਨੇ ਆਪਣੀਆਂ ਨੇ ਕਮੈਂਟ ਕਰੇ, ਕਹਿੰਦੇ ਵੀ ਮਨਜੀਤ ਜਦੋਂ ਵਲੋਗ ਦੇ ਵਿੱਚ ਬੋਲਦੀ ਹੈ, ਸਤਿ ਸ੍ਰੀ ਅਕਾਲ ਬੁਲਾਉਂਦੀ ਹੈ, ਕਹਿੰਦੀ ਵੀ ਖੁਸ਼ ਨਹੀਂ ਹੁੰਦੀ। ਨਹੀਂ ਜੀ ਨਹੀਂ, ਮਨਜੀਤ ਖੁਸ਼ ਹੁੰਦੀ ਹੈ, ਪਰ ਇਹਦੀ ਇੱਕ ਆਦਤ ਹੈ, ਜੇ ਵਲੋਗ ਬਣਦਾ ਨਾ, ਕੋਈ ਕੰਮ ਕਰਨ ਲੱਗੀ ਵੀ ਮੈਂ ਵਲੋਗ ਸ਼ੁਰੂ ਕਰ ਲਵਾਂ, ਤਾਂ ਜਦੋਂ ਸਤਿ ਸ੍ਰੀ ਅਕਾਲ ਬੁਲਾਉਂਦੇ ਆ ਕੰਮ ਦੇ ਵਿੱਚ ਹੁੰਦੀ, ਫਿਰ ਥੋੜ੍ਹਾ ਕਹਿਦਾ ਹੈ ਨਹੀਂ, ਐਦਾਂ ਦੀ ਕੋਈ ਗੱਲ ਨਹੀਂ। ਜਦੋਂ ਵੀ ਅਸੀਂ ਘਰੇ ਬੋਲਦੇ ਹਾਂ, ਗੱਲਬਾਤ ਕਰਦੇ, ਪਿਛਲੇ ਵਲੋਗ ਚੱਕ ਲਿਓ, ਐਨ ਤੁਹਾਡੇ ਨਾਲ ਹਸਮੁਖ ਚਿਹਰੇ ਨਾਲ ਗੱਲਬਾਤ ਕਰਦੇ ਆਂ। ਹੈਂ, ਤੇਰੇ ਕੇ ਹੋਰ ਮੈਂ
ਵਾਰ ਵਾਰ ਕਹੀ ਜਾਂਦਾ ਸਾਡੇ ਕੋਲ ਨੂੰ ਆ ਜਾ।
ਹਾਂ, ਦੇਖੋ ਜੀ, ਘੁੰਮ ਘੁਮਾ ਕੇ ਸਾਰੇ ਕੂਲਰ ਦੇ ਲਾਗ ਨੂੰ ਜਾਈ ਜਾਂਦੇ ਵਾਰੀ ਵਾਰੀ। ਇਹ ਚੱਕਰ ਹੈ ਨਾ।
ਨਹੀਂ ਹੈਗੇ ਵਾ, 9% ਦੇਣੇ ਵਾਲਾ ਹੈ।
ਹਾਂ, ਲਓ ਜੀ, ਜਸ ਕਰਨ ਪੰਗੇ।
ਗਰਮੀ ਚ ਲੱਗਣੀ ਨਹੀਂ।
ਨਾ ਨਾ ਪੁੱਤ ਨਾ, ਤੇਰੇ ਤਾਂ ਕੰਮ ਦੀ ਚੀਜ਼ ਹੀ ਨਹੀਂ ਆ। ਤੇ ਚਲੋ ਠੀਕ ਹੈ ਜੀ, ਤੁਸੀਂ ਨਾਲ ਬਣੇ ਰਹੋ, ਹੁਣ ਗੱਲਬਾਤ ਤੁਹਾਡੀ ਕਰਾਵਾਂਗੇ ਅੱਗੇ ਜਾ ਕੇ, ਜਦੋਂ ਵੀਰ ਜੀ ਨੇ ਆ ਕੇ ਉਹਨਾਂ ਨੂੰ ਮਿਲਾਵਾਂਗੇ। ਆਪਾਂ ਬੂਥਗੜ੍ਹ ਲੈ ਲਿਆ ਤਾ ਜੀ ਸਮਾਨ ਤੇ ਵਿੱਚ ਭਰ ਲਿਆ ਆਪਣਾ, ਕਰਨ ਦਾ ਖਾਣੇ ਦਾ ਵੀ ਲੈ ਲਿਆ ਤੇ ਅਚਾਰ ਦਾ ਸਮਾਨ ਲਿਆ ਜੀ 5 ਕਿਲੋ ਦਾ। ਬਸ ਚਾਰ ਕੇ ਸਮਾਨ ਆਏ ਹਨਾ, ਕਲੌਂਜੀ, ਸੌਂਫ, ਮੇਥੇ, ਦਵਾਈ ਇੱਕ ਹਨਾ। ਚਲੋ ਕੋਈ ਨਹੀਂ, ਇਹ ਵੀ। ਕਿਆ?
ਛੇਤੀ ਲੱਗ ਗਈ ਹੁਣ।
ਹਾਂ, ਉਹ ਹੋ ਜਾਂਦਾ।
ਹਾਂ, ਪਤਾ ਨਹੀਂ ਕਿਆ
ਇੱਕ ਜਾਮਣਾ ਦਿਖਾਵਾਂ ਜੀ ਤੁਹਾਨੂੰ, ਜਾਮਣਾ, ਜਾਮਣਾ ਉਹ ਕਾਲੀਆਂ ਮਨਜੀਤ ਹੈ, ਕਾਲੀਆਂ।
ਉਹ ਦੇਖ ਲੈ, 100 ਰੁਪਏ ਦੀਆਂ ਪਾਈਆ ਦੀਆਂ ਤੀਆਂ ਨਾ ਉਦਣ ਨਾ।
ਹਾਂ, ਇਹ ਤਾਂ ਬਹੁਤ ਛੇਤੀ ਪੱਕੀ ਮਨਜੀਤ ਜਾਮਣ, ਇੱਥੇ ਜਿਹਨੂੰ ਇਹ ਪੱਕੀ ਹੈ ਜੇ, ਇਹ ਤਾਂ ਕੱਚੀਆਂ ਏ, ਇਹ ਪੱਕੀਆਂ ਉਰੇ ਨੂੰ ਐਨ।
ਘੱਟ ਕਰਦਾ।
ਮੰਮੀ, ਅੱਜ ਮੈਂ ਵੀ ਅੱਗੇ ਬੈਠ ਕੇ ਜਾਣਾ ਤੈਨੂੰ ਤੇ।
ਉਹਨਾਂ ਕੋਲ ਗੱਡੀ ਖਾਲੀ ਉਹ ਹੈ, ਖਾਲੀ।
ਓਹੋ, ਬਰਸ਼ ਚੱਕੇ ਨਹੀਂ ਹੈਗੇ।
ਅੱਛਾ, ਉਰੇ ਇੱਕ ਦੋ ਨਵੇਂ ਲੈ ਲਓ, ਫੇਰ ਘਰਾਂ ਵੀ ਤਾਂ ਬਦਲਣਾ ਪੈ ਜਾਂਦਾ।
ਮੈਂ ਤਾਂ ਲੈਣਾ ਮੇਰਾ ਇਹਦਾ ਵੀ ਬਈ ਸੱਚੀ ਗੱਲ ਹੈ, ਇਹ ਠੀਕ ਕਹਿੰਦਾ ਵਾ।
ਮੰਮੀ, ਮੈਂ ਤਾਂ ਆਪ।
ਹਾਂ
ਇਹਨੂੰ ਆਪਣੇ ਵਾਂਗ ਬੜਾ ਹੀ ਲੈ ਕੇ ਚੱਲਿਆ ਕਰੋ। ਹੁਣ ਪਤਾ ਕਾਤੇ ਮੈਂ ਇਹਦਾ ਕਰਕੇ ਦੇਖਿਆ ਸੀਗਾ, ਕਿਉਂਕਿ ਮੇਰਾ ਉੱਥੇ ਰਹਿ ਗਿਆ।
ਹਾਂ, ਬੜਾ ਹੀ ਹੈ ਇਹਦਾ, ਆਪਣੇ ਨਾਲ ਦਾ ਹੀ ਹੈ।
ਨਾ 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 ਨਾ, ਬਹੁਤ ਕੈੜੇ ਦਾ ਉਹਦੇ ਉਹ ਹੈ।
ਚਲੋ ਠੀਕ ਹੈ, ਚਲੋ ਜੀ ਠੀਕ ਹੈ, ਅੱਗੇ ਜਾ ਕੇ ਮਿਲਦੇ ਹਾਂ ਫਿਰ।
ਲਿਆ ਮੈਂ ਤੋਂ
ਹਾਂ, ਤਾਂ ਦੇਖੋ ਆਪਣੇ ਵੱਲ ਦਾ ਮੌਸਮ, ਕਿਉਂਕਿ ਹੁਣ ਅਸੀਂ ਆ ਇਸ ਟਾਈਮ ਸਿਸਵਾਂ ਜਣੋ ਬਲਾਕ ਆ ਮਾਜਰਾ ਏ ਟੀ ਪੁਆਇੰਟ, ਤੇ ਤੁਹਾਨੂੰ ਪਤਾ ਅਸੀਂ ਫਲ ਇੱਥੋਂ ਹੀ ਲੈਂਦੇ ਹਾਂ। ਤੇ ਹੁਣ ਚਾਚੀ ਉਹਨਾਂ ਨੇ ਮੰਗਾਏ ਵੇ ਆ ਫਲ, ਉਹ ਵੀ ਕਿੰਨੇ ਤਰ੍ਹਾਂ ਦੇ ਜੀ? 5 ਤਰ੍ਹਾਂ ਦੇ। ਹੁਣ ਆਪਾਂ ਫਲ ਲਈਏ ਉਰੇ ਤੇ ਦੇਖ ਕੇ। ਮੈਂਗੋ ਜੀ, ਦੁਸਹਿਰੀ ਅੰਬ, ਮਿਲਟਨ ਵੀ ਹੈ, ਅੰਗੂਰ ਵੀ ਹੈ, ਅਨਾਰ ਵੀ ਹੈ। ਤੇ ਮਨਜੀਤ ਕਿੱਦਾਂ ਦੇ ਲੈਣੇ ਫਲ? ਉਹ ਪਰਲੇ ਪਾਸੇ ਵੀ ਆ, ਉੱਧਰ ਚੱਲ। ਇਹ ਤੋਤਾ ਅੰਬ ਹੈ, ਤੋਤਾ ਅੰਬ, ਤੋਤਾ ਅੰਬ ਕਹਿੰਦੇ ਜੀ ਇਹਨੂੰ, ਤੋਤਾ ਅੰਬ। ਆਪਾਂ ਕਮਲੀ ਅੰਬ ਵੀ ਕਹਿ ਦਿੰਦੇ, ਤੋਤਾ ਅੰਬ ਆ। ਦੇਖੋ ਤੋਤਾ ਹੈ ਨਾ ਇਹ ਦੂਜੇ ਵੀ ਇਹ ਹੈ ਜੀ। ਦੇਖੋ ਲਾਈਟ ਮਾਰ ਕੇ ਕਿੰਨੇ ਸੋਹਣੇ ਫਲ ਬਣਾਏ ਵੇ। ਬੱਬੂ ਗੋਸ਼ਾ ਹੈ, ਦੂਜੀਆਂ ਅੰਬੀਆਂ, ਇਹ ਮਾਲਟੇ, ਇਹ ਸੇਬ, ਬੱਬੂ ਗੋਸ਼ਾ। ਤੇ ਹੁਣ ਇੱਧਰ ਵੀ ਵੇਖ ਲਓ ਜੀ, ਅੰਬ, ਮੌਸਮੀਆਂ, ਅਨਾਨਾਸ, ਸਭ ਕੁਛ ਹੈ ਜੀ। ਤੇ ਹੁਣ ਬਾਅਦ ਚ ਕਰਦਾ ਜੀ ਮੈਂ ਤੁਹਾਡੇ ਨਾਲ ਗੱਲਬਾਤ, ਇਹਨਾਂ ਤੋਂ ਪਹਿਲਾਂ ਸੇਬ ਪਵਾ ਲਈਏ ਜੀ। ਜਾ ਰਹੇ ਤੇ ਤੁਹਾਨੂੰ ਪਤਾ ਹੀ ਆਪਾਂ ਉੱਪਰ, ਪਰ ਇੱਥੇ ਨਾ ਬਹੁਤ ਸ਼ਾਨਦਾਰ ਨਾ ਦੇਖੋ ਖੇਤ ਬਣਾਏ ਵੇ, ਤੇ ਟਮਾਟਰਾਂ ਦੇ ਪੇਡੇ ਲੱਗਦੇ, ਡੰਡੇ ਜਿਹੇ ਲਾਏ ਵੇ ਜੀ, ਬਾਂਸ ਦੇਖੋ ਜੀ, ਹੈ ਹਰ ਬੰਦੇ ਲੱਗੇ ਵੇ ਜੀ, ਬਾਂਹ ਕੰਮ ਕਰ ਰਹੇ ਆ ਜੀ। ਦੇਖੋ ਕਿੰਨਾ ਸੋਹਣਾ ਵਿਊ ਹੈ ਜੀ ਉਰੇ ਹੈ ਜੀ, ਇੱਧਰ ਤੋਂ ਲੈ ਕੇ ਨਾ
ਮਤਲਬ
ਇਹ ਬਹੁਤ ਗੁੱਡ ਘੈਂਟ ਵਿਊ ਹੈ ਜੀ, ਜਿਹਦੇ ਕਰਕੇ ਕਿਹਾ ਜੀ ਇਹ ਪੱਟਾ ਆ ਗਿਆ ਜੀ ਥੱਲੇ। ਹੁਣ ਬਸ 2 ਕਿਲੋਮੀਟਰ ਆਪਾਂ ਪੱਟਾ, ਤੇ ਆਪਾਂ ਨੇ ਫਿਰ ਉਹ ਰਸਤੇ ਨੂੰ ਇਹ ਜਾਣਾ ਜਿਹੜਾ ਇਹ ਰਸਤਾ ਹੈ।
ਉਹ ਤਾਂ ਹਰੀ ਕੋਲ ਮੱਥਾ ਟੇਕਣ ਲੱਗ ਜਾਣਾ।
ਤੇ ਇਹ ਦੇਖੋ ਘਰ ਵੀ ਹੈ, ਇਹ ਸਾਰੇ ਨੀਚੇ ਘਰ ਹੈ ਜੀ ਇਹ ਹੈ।
ਦੁੱਧ ਵਗੈਰਾ।
ਤੇ ਦੇਖੋ ਜੀ, ਹੈ ਕਿੰਨਾ ਸੋਹਣਾ ਵਿਊ।
ਲੈ ਪਾਣੀ ਪੀਣਾ ਨਹੀਂ?
ਤੇ ਬਾਕੀ ਜੀ ਤੁਹਾਨੂੰ ਦਿਖਾ ਦਿੰਦੇ। ਇਹ ਸਾਡਾ ਜੱਸ ਕਰਨ ਕਹਿੰਦਾ ਵੀ ਮੈਨੂੰ ਥੋੜਾ ਕੁ ਦਿਲ ਜਾ ਉਛਲਦਾ, ਕਹਿੰਦਾ ਮੈਂ ਭੁੱਖਾ ਆਇਆ ਨਹੀਂ ਭੁੱਖਾ ਆਇਆ। ਦੇਖੋ ਸਾਹਮਣੇ ਨਾ ਇਹ ਸਾਰੇ ਪਾਣੀ ਲਈ ਜਾਂਦੇ ਜੀ, ਦੇਖੋ ਇੱਧਰ ਵੀ। ਹੈਂ, ਸ਼ਾਮ ਦਾ ਟਾਈਮ ਹੈ ਜੀ, ਸਾਰੇ ਆਪਣੇ ਘਰਾਂ 'ਚ ਨੂੰ ਪਾਣੀ ਲੈ ਕੇ ਜਾ ਰਹੇ ਸ਼ਾਮ ਨੂੰ ਪੀਣ ਲਈ, ਵਰਤਣ ਲਈ।
ਪਾਣੀ ਲੈਣਾ।
ਇਹ ਦੇਖੋ ਇਹ ਤੂਰੇ ਵੀ ਘਰ ਹੈ ਜੀ, ਹੈ ਨਾ ਜੀ, ਕਿੰਨਾ ਸੋਹਣਾ ਵਿਊ ਆ। ਖੇਤ ਦੇਖ ਲਓ ਜੀ, ਐਨ ਪੱਧਰੇ, ਨਾਲ ਨੂੰ ਨਦੀ ਵੀ ਆ ਛੋਟੀ ਕੋਈ, ਇਹ ਨਦੀ ਹੈ ਨਾਲੇ ਨਾਲ ਜਾਂਦੀ ਹੈ ਤੇ ਪਾਣੀ ਚੱਕਦੇ ਹੋਣੇ। ਤੇ ਚਲੋ ਠੀਕ ਹੈ ਜੀ, ਹੁਣ ਗਾਹਾਂ ਜਾ ਕੇ ਮਿਲਦੇ ਹਾਂ, ਹੁਣ ਚਾਚੇ ਉਹਨਾਂ ਕੋਲੇ ਜਾ ਕੇ ਮਿਲੂੰਗੇ। ਉਹ ਜੀ ਪਹੁੰਚ ਗਏ ਫੇਰ ਹਿਮਾਚਲ। ਆਹ ਦੇਖੋ ਜੀ ਰਸਤੇ ਗੱਡੀਆਂ ਨੇ ਕਿੰਨਾ ਬੁਰਾ ਹਾਲ, ਔਖਾ ਹੀ ਚੜ੍ਹਦੀਆਂ ਜੀ। ਹੋ ਚਾਚੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂ, ਬਸ ਵਧੀਆ।
ਇਹ ਦੁਬਾਰੇ ਖੋਲ ਕੇ ਫੇਰ ਪਾਇਆ। ਹੋਰ ਕਹਿੰਦੇ ਵਲ ਪੈ ਗਏ, ਫਿਰ ਉਹ ਵੀ ਪਾਇਆ, ਫਿਰ ਇਹ ਕਰਿਆ ਠੀਕ, ਉਹ ਇੱਕ ਹੋਰ ਲਿਆ ਕੇ ਪਾਇਆ ਤਰਪਾਲ।
ਹਾਂ, ਤਾਂ ਐਂ ਲੱਗਦਾ ਜਿਸ ਤਰ੍ਹਾਂ ਕੋਈ ਟੀਨਾਂ ਵਾਲੀ ਝੌਂਪੜੀ ਜਿਹੀ ਮੂਹਰੇ ਨੂੰ ਬਣਾ।
ਹਾਂ, ਵਧੀਆ ਬਣ ਗਿਆ। ਚਾਚੀ, ਹੁਣ ਮੇਰੀ ਗੱਲ ਸੁਣ।
ਚੱਲ ਬਾਈ ਸਾਰਿਆਂ ਨੂੰ।
ਅੱਛਾ, ਐਂ ਦੱਸੋ ਚਾਚੀ, ਦਿਲ ਲੱਗ ਗਿਆ ਤਾਂ ਉਦਣ?
ਹਾਂ, ਦਿਲ ਤਾਂ ਬਸ ਔਖਾ ਹੀ ਲੱਗਦਾ, ਤੈਨੂੰ ਪਤਾ ਹੀ ਜਦ ਆ ਕੇ ਕੋਈ ਚੱਲ ਜਾਵੇ।
ਹਾਂ।
ਦੋ ਦਿਨ ਤਾਂ ਹੁੰਦਾ ਹੀ ਆ ਵੀ ਪਤਾ ਨਹੀਂ ਕਿਆ
ਲਾ ਡਿੰਪਲ ਦਾ ਜਦੀ ਫੋਨ ਨਹੀਂ ਆਇਆ ਜਦ ਅਸੀਂ ਘਰਾਂ ਪਹੁੰਚੇ ਤੇ।
ਹਾਂ, ਮੈਨੂੰ ਲੱਗਦਾ ਕੋਈ ਕੋਈ ਕਿਣੀ ਐ ਸਵੇਰ ਦਾ। ਅੱਜ ਤਾਂ ਨਹੀਂ ਮੀਂਹ ਪਿਆ ਚਾਚੀ?
ਨਾ, ਅੱਜ ਠੀਕ ਹੀ ਰਿਹਾ ਮੌਸਮ, ਬਸ ਰੱਬ ਅੱਗੇ ਅਰਦਾਸ ਕਰੋ ਕੱਲ ਨੂੰ ਵੀ ਇਹੋ ਜਿਹਾ।
ਹਾਂ, ਤੇ ਬਾਕੀ ਚਾਚੀ ਇੱਕ ਗੱਲ ਹੋਰ ਐ, ਉਹ ਐਂ ਕਰੋ ਆਪਾਂ ਜਿੰਨੇ ਨੂੰ ਹੁਣ ਦੇਖ ਵੀਰ ਉਹਨੇ ਵੀ ਥੋੜਾ ਹੀ ਲੇਟ ਆਉਂਗੇ, ਉਹਨਾਂ ਦੇ ਆਣੇ ਤੇ ਪਹਿਲਾਂ ਸਮਾਨ ਨਾ ਤਾਂ ਹੀ ਜੋਹੜ ਜੀ ਨਹੀਂ ਖੜਾਈ ਗੱਡੀ, ਇਹ ਸਮਾਨ ਕੱਢ ਕੇ ਆਪਾਂ ਲੈ ਚੱਲਦੇ ਹੌਲੀ ਹੌਲੀ।
ਨਾ, ਇਹ ਸਮਾਨ ਸਾਨੂੰ ਉਰੇ ਚਾਹੀਦਾ ਪਾਰ ਤਾਂ।
ਫੇਰ ਉਧਰ ਕਮਰਾ ਖੋਲੋ ਰੱਖੀਏ, ਜਿਹੜਾ ਦੂਆ ਲਿਜਾਣੇ ਵਾਲਾ ਉਹ ਲੈ ਜੂਗੇ।
ਨਾ ਨਾ, ਕੁਛ ਨਹੀਂ, ਕਮਰੇ 'ਚ ਕੁਛ ਨਹੀਂ ਜਾਣਾ, ਉੱਥੇ ਤਾਂ ਉਹਨਾਂ ਦਾ ਕਮਰਾ ਲਿਪਤਾ ਬਸ ਇਹਦੇ 'ਚ ਹੀ ਰਹਿਣਾ ਹੈ, ਕੱਲ ਹੀ ਨਿਕਲਣਾ
ਇਹ ਪਿਆ ਰਹਿਣ ਦੇ। ਜਿਹੜਾ ਕੱਲ
ਜਿਹੜਾ ਜ਼ਰੂਰੀ ਸਮਾਨ ਉਹ ਤਾਂ ਕੱਢ ਲਓ। ਜਿਕਣਾ ਇਹ ਤਾਂ ਫਰੂਟ ਤਾਂ ਉਧਰ ਰੱਖੂਗੇ ਨਾ।
ਹਾਂ।
ਫਰਿੱਜ 'ਚ ਇੱਕ ਬਾਲਟੀ ਕੱਢ ਲਓ, ਮੈਂ ਰੱਖ ਲਾ, ਉੱਥੇ ਲੈ ਚੱਲਦੇ ਫਰਿੱਜ 'ਚ। ਇਹ ਰੱਖਣੇ ਪੈਣੇ ਤੁਹਾਨੂੰ, ਉਰੇ ਥੋੜੋ ਰਹਿਣਾ।
ਹਾਂ, ਇਹਦੇ 'ਚ ਤਾਂ ਗਰਮੈਸ਼ 'ਚ ਖਰਾਬ ਹੋ।
ਹਾਂ, ਇਹ ਗੱਲ।
ਇਹੋ ਜਿਹੇ ਕਵਰ ਕਰਨੇ ਅਸੀਂ।
ਆਹੋ, ਦੂਏ ਆ ਇਹ। ਇਹ ਉਹ ਹੈ, ਲੈਦਰ ਹੈ।
ਅਰੇ ਆਪਾਂ ਅੰਦਰ ਕੱਛੂ ਵੀ ਰੱਖਿਆ ਵਾ।
ਤਾਂ ਗੱਲਬਾਤ ਇਸ ਤਰ੍ਹਾਂ ਚਾਚੀ ਵੀ ਹੁਣ ਦੇ ਉਹ ਰਸਤੇ 'ਚ ਮੇਲੇ ਡਿੰਪਲ ਉਹਨੇ ਗਏ ਚਾਚੇ ਉਹਨੇ, ਨਾਲੇ ਸੀਸੇ ਤਾਂ ਲਾਓ ਬਾਈ ਇਹਨਾਂ ਦੇ ਅੰਦਰ ਹੋ ਜਾਣੇ ਤੇ ਖੋਲ ਕੇ ਇੱਕ ਇੱਕ ਲਾ ਲਓ।
ਸਮਾਨ ਮੈਂ ਫਲ ਫਰੂਟ ਕਹਿੰਦਾ ਵੀ ਨਹੀਂ ਉੱਧਰ ਲੈ ਚਲੋ, ਫਰਿੱਜ 'ਚ ਲਾ ਲਓ।
ਹਾਂ, ਲਓ ਜੀ, ਇੱਧਰ ਅੱਜ ਦੇਖੀਏ। ਉਹ ਬੱਲੇ ਬੱਲੇ ਬਾਈ, ਐਨ ਗੱਲ ਬਣਾਤੀ, ਬੈੱਡ ਲਾ ਤੇ, ਆਹਾ, ਇੱਕ ਤੰਬੂ ਹੋਰ ਲਾ ਤੇ ਆ, ਇੱਕ ਹੋਰ ਆਣਾ। ਹਾਂ, ਇੱਥੇ ਇੱਧਰ ਹੀ ਪੈਣਾ ਸੀ। ਹਾਂ, ਤੇ ਬਾਕੀ ਗੱਲ ਆ।
ਮਨੀ ਤਰਪਾਲ ਹੈਗਾ, ਕਹਿੰਦੇ ਉਹ ਲਿਆਉਂਗੇ, ਅਸੀਂ ਵੀ ਆ ਜਾਊਂਗੇ ਕੰਪਨੀ।
ਹਾਂ, ਇਹ ਵੀ ਲਾਤੇ ਆ ਪਿਆ। ਤੇ ਗੱਲਬਾਤ ਇਸ ਤਰ੍ਹਾਂ, ਕਈ ਆਪਣੇ ਸਬਸਕ੍ਰਾਈਬਰ ਆਪਣੇ ਨਾਲ ਜੁੜੇ ਵੇ ਜੀ, ਉਹ ਜਿਹੜੇ ਨਵੇਂ ਜੁੜੇ ਉਹ ਵੀ ਪੁੱਛ ਰਹੇ ਤੇ। ਲਓ ਜੀ ਦੇਖੋ ਬਾ, ਕੰਧਾਂ ਤੱਕ ਲੈਂਟਰ ਤੱਕ ਪਹੁੰਚਾਇਆ ਵਾ ਮਕਾਨ, ਪਰ ਅਜੇ ਤੱਕ ਲੈਂਟਰ ਨਹੀਂ ਪਿਆ, ਉਹ ਪਊਗਾ ਮਹੀਨੇ 2 ਮਹੀਨੇ ਬਾਅਦ। ਤੇ ਬਾਕੀ ਹੁਣ ਗੱਲਬਾਤ ਇਸ ਤਰ੍ਹਾਂ ਹੈ, ਲਓ ਜੀ ਦੇਖ ਲਓ, ਇਹ ਤਾਂ ਤਾਂ ਹੀ ਤਾਂ ਸਾਨੂੰ ਫਿਰ ਇਹ ਲਾਣੇ ਪਏ ਜੀ ਪੱਲੜ, ਜੇ ਕਿਤੇ ਉਹ ਹੁੰਦਾ ਫਿਰ ਅਸੀਂ ਇਹ ਕਾਹਨੂੰ ਲਾਣੇ ਤੇ ਜੇ ਲੈਂਟਰ ਹੁੰਦਾ ਜੀ।
ਆ ਦੇਖੋ, ਐਨ ਨਾ ਇੱਧਰ ਨਾ, ਇਹ ਦੇਖੋ ਪਾਣੀ ਤੇ ਨਾ ਵੀ ਜੇ ਕੱਲ੍ਹ ਨੂੰ ਮੀਂਹ ਕਣੀ ਦਾ ਵੀ ਡਰ ਹੈ। ਆ ਪੈ ਗਿਆ ਨਾ ਜੀ, ਉੱਪਰ ਤੇ ਪਾਣੀ ਗਿਰੂਗਾ, ਉਹ ਤੇ ਅੰਦਰ ਕਰਕੇ ਨਾ ਬਹੁਤ ਸੋਹਣੀ ਮਢੋਲ ਵੀ ਲਾਤੀ।
ਚੱਕਣ ਗਏ ਹੁਣ ਭੈਣਾ।
ਹੈਂ? ਚੱਕ ਮਨਜੀਤ, ਕਢਾ ਲੈ ਕਰਨ ਗੱਲ ਸਮਾਨ ਜਿਹੜਾ ਕੱਢਣ ਵਾਲਾ।
ਭਾਈ, ਸਾਹ ਲਓ, ਸਾਹ ਲੈ ਲਓ।
ਹਾਂ।
ਚੱਕ ਦੇ।
ਹੈਂ ਚਾਚੀ, ਜੇ ਅੱਜ ਇੱਧਰ ਅੱਧੇ ਨਾ ਪੈਣਾ ਵੀ ਆ, ਦੋ ਬੈੱਡ ਹੋ ਗਏ, ਇੱਕ ਦੋ ਨਾ ਉਰੇ ਪੈ ਜਾਣਾ। ਲਓ ਜੀ, ਪਹਿਲਾਂ ਤਾਂ ਵਿਊ ਦੇਖੀ ਇੱਧਰਲਾ। ਉਹ ਹਾਂ ਸੱਚ, ਚਾਚੀ ਪਾਣੀ ਹੈਗਾ ਮਾੜਾ ਮੋਟਾ ਪੀਣੇ ਵਾਲਾ, ਚਾਹੇ ਧੋਣੇ ਨੂੰ ਆਦੇ ਧੋ ਲਓ, ਇਹ ਖਾ ਲਓ ਹੁਣੇ। ਨਹੀਂ, ਉੱਥੇ ਹੀ, ਉੱਥੇ ਹੀ, ਉੱਥੇ ਹੀ, ਹਾਂ। ਜਾਮਣਾਂ ਲਿਆਏ ਤੇ ਤਾਜ਼ੀਆਂ ਤੋੜ ਕੇ।
ਅੱਛਾ, ਅੱਛਾ, ਪਾਰ ਹੀ ਖਾਊਂਗਾ ਪੁੱਤ।
ਹਾਂ, ਉੱਧਰ ਹੀ। ਲਓ ਜੀ, ਹੁਣ ਹਨੇਰਾ ਪੈ ਰਿਹਾ। ਸਭ ਤੋਂ ਆ ਰਹੀ ਹੈ।
ਵੀਰਾਂ ਦੀ ਗੱਡੀ
ਹੈਂ?
ਵੀਰਾਂ ਦੀ।
ਐਕਣੀ ਉਹ ਹੋਊਗੀ ਸੈੱਟ, ਇਹ ਅੱਗੇ ਨੂੰ ਕਰ ਦੇਣੀ ਆ ਹੋਰ, ਬਾ ਪਿੱਛਾਂ ਖੜ ਜਾਣੀ। ਲਓ ਜੀ।
ਕਰਨੀ ਪੈਣੀ ਆਪਣੀ ਯਾਰ।
ਹਾਂ, ਆ ਵੀ ਹੋ ਜਾਣੀ, ਬੁੱਗੇ ਵਾਲੀ ਵੀ ਅੰਦਰ ਚਲੇ ਜਾਣੀ ਸ਼ੈੱਡ ਦੇ। ਤੇ ਲਓ ਜੀ। ਦੇਖੋ ਵਿਊ। ਤੇ ਦੇਖੋ ਜੀ, ਐਂ ਲੱਗ ਰਿਹਾ ਮਨਜੀਤ, ਅੱਜ ਐਂ ਨਹੀਂ ਲੱਗ ਰਿਹਾ ਆਪਾਂ ਨੂੰ ਵੀ ਜਿੱਕਣਾ ਅਸੀਂ ਉਰੀ ਆ ਉਦਣ ਦੇ, ਹਨਾ? ਦੋ ਤਿੰਨ ਦਿਨ ਇੱਕ ਰਹੇ ਘਰਾਂ। 17 ਤੇ 17, 18, 19।
ਡਿੱਗੀ ਖੋਲ।
ਡਿੱਗੀ ਖੁੱਲੀ ਹੈ, ਹੌਲੀ ਦੇ ਕੇ ਖੋਲਣਾ ਪੈਣਾ, ਸਮਾਨ ਨਾ ਗਿਰੇ। ਖੋਲ ਚੱਕ। ਹਾਂ, ਹਾਂ।
ਉਹ ਗੋ ਨਹੀਂ ਹੈਗੀ ਉਰੇ।
ਨਹੀਂ ਹੈਗੀ, ਆਉਂਗੀਆਂ ਉਹ ਟਾਈਮ ਗੱਲ। ਪਹਿਲਾਂ ਤਾਂ ਦੇਖ, ਇਹ ਉਹਨਾਂ ਦਾ ਸਮਾਨ ਕਿਹੜਾ ਕਿਹੜਾ, ਇਹ ਕੇਲੇ, ਇਹ ਵੀ ਕੱਢ ਹੋਣੇ, ਇਹ ਵੀ ਜਾਣਾ ਉੱਧਰ ਹੀ ਡੱਬਾ। ਉਰੇ ਨਹੀਂ ਰਹਿਣਾ ਇਹ, ਕੋਈ ਸਮਾਨ ਨਹੀਂ ਉਰੇ ਵਾਲਾ।
ਇਹ ਨਾ ਪੈਕਟ ਪੂਕਟ ਜੇ ਰਹਿਣ ਦੇ, ਤੇਲ ਤੂਲ ਜੇ ਫੇਰ ਲੈ ਜੂੰਗੀ ਕੱਲ੍ਹ ਨੂੰ। ਉੱਥੇ ਕਾਹਨੂੰ ਧੱਕੇ ਦੇ ਭਰੀ ਜਾਣਾ, ਪਿਆ ਰਹਿਣ ਦੇ ਗੱਡੀ ਮੈਂ।
ਫਿਰ ਰੱਖ ਲੈ, ਫਿਰ ਕੇਲੇ ਤਾਂ ਜਾਉਂਗੇ ਨਾ, ਇਹ ਖਰਾਬ ਹੋਣੇ। ਚੱਕ ਇੱਕ ਇਹ, ਇੱਕ ਉਹਨਾਂ ਦਾ ਆਹ ਸਮਾਨ। ਚੱਲ ਆਹ ਉਰੀ ਰਹਿਣ ਦੇ, ਇਹ ਨਹੀਂ ਖਰਾਬ ਹੁੰਦਾ। ਆਹ ਠੰਡਾ ਦੇਖ ਲਓ ਰੱਖਿਆ ਵਾ, ਆਹ ਲੈ ਚਲ ਉੱਧਰ ਨੂੰ। ਉਹ ਤੇ ਬਾਅਦ ਹੋਰ ਸਮਾਨ ਖਾਣ ਪੀਣ ਵਾਲਾ ਪਿਆ।
ਉੱਥੇ
ਆਲੂ ਤਾਂ ਅੱਜ ਚਾਹੀਦੇ ਹੋਣੇ, ਅੱਜ ਬਣਾਣੇ ਹੋਣੇ ਆਲੂ। ਲਾ ਵੀ ਰੱਖੋ ਪੁੱਤ, ਖੜ ਜਾ, ਆਹ ਨਾ ਗੇਰ ਦੀਂ ਡਿੱਗੀ, ਉੱਧਰ ਨੂੰ ਲੈ ਚੱਲ। ਤੇ ਲਓ ਜੀ, ਹੁਣ ਇਹ ਤੁਸ ਕਹਿੰਦੇ ਵੀ ਅੱਜ ਰਹਿਣੇ ਦਿੰਨੇ ਤਾਰਨੇ ਨੂੰ, ਕੱਲ੍ਹ ਨੂੰ ਇਹ ਤਾਰ ਲੂੰਗੇ, ਸਵੇਰ ਤੇ ਪ੍ਰੋਗਰਾਮ ਹੈ ਜਦ।
ਆਪਾਂ ਖਾਣੇ ਖੂਣੇ ਵਾਲਾ, ਤਲਨੇ ਤੁਲਨੇ ਵਾਲਾ ਵੀ ਚੱਕ।
ਆ ਹੁਣ ਕਹਿੰਦੇ ਉਰੀ ਰਹਿਣ ਦੇ, ਕੱਲ੍ਹ ਨੂੰ। ਹੋਰ ਕੋਈ ਜਿਹੜਾ ਘਰ ਦਾ ਸਮਾਨ ਹੈ ਜਿਹੜਾ, ਆ ਵੀ ਤੇਰਾ ਉੱਧਰ ਹੀ ਜਾਣਾ ਮਨਜੀਤ, ਆ ਡੱਬਾ ਉਹ ਅਚਾਰ ਵਾਲਾ ਉੱਧਰ ਹੀ ਜਾਣਾ, ਪਰਸੋਂ ਨੂੰ ਪੈਣਾ ਅਚਾਰ, ਕੱਲ੍ਹ ਨੂੰ ਤਾਂ ਪ੍ਰੋਗਰਾਮ ਹੈ। ਇਹ ਵੀ ਚੱਕੋ, ਕੱਢ ਲਓ ਡੱਬਾ ਵੀ ਬਾਹਰ। ਇਹ ਉਹਨਾਂ ਦਾ ਰਹਿਣ ਦਿਓ, ਇਹ ਚੀਜ਼ਾਂ ਉਰੀ, ਕੋਈ ਚੱਕਰ ਨਹੀਂ। ਕੇਲੇ ਉਹਨਾਂ ਦੇ, ਜਿਹੜਾ ਦੂਆ ਸਮਾਨ ਤਾਂ ਆਪਣਾ, ਉਹ ਲੈ ਜਾਂਦੇ ਆਪਾਂ ਉੱਧਰ। ਜਿੱਦਾਂ ਦੇਖੋ ਜੀ, ਇਹ ਤੇ ਪੰਜ ਤਰ੍ਹਾਂ ਦੇ ਫਲ। ਚਾਚੀ, ਪੰਜ ਭਾਂਤੀ ਫਲ ਲੈ ਫੜ। ਇਹ ਐ ਨਾ ਪਤਾ, ਆ ਦੇਖ, ਆ ਇੱਕ ਕੇਲਾ ਦਾਬ ਚ ਆ ਗਿਆ, ਹੁਣੀ ਕੱਢ ਦੇ ਇਹਨੂੰ ਵਿੱਚ ਤੇ ਲੈ।
ਪਤਾ ਕਿਆ, ਪਾਰੋ ਬੁੱਗੇ।
ਇਹਨਾਂ ਚੋਂ ਪਾ ਲੈ।
ਬੁੱਗੇ ਨਹੀਂ ਲਿਆਏ ਤੇ ਵਧੀਆ, ਉਹ ਪਾ ਦੂੰਗੇ, ਇਹ ਖਿਲਾ ਦੂੰਗੇ।
ਨਹੀਂ, ਨਹੀਂ, ਇਹ ਚਾਰੇ ਕੱਢ ਕੇ ਪਈ ਤੇਰੇ ਪਾ ਦਰਜਨ ਦੂਈ ਹਰੀ।
ਹਾਂ, ਉਹਦੇ ਪਈ।
ਕਿਉਂ ਕਰਨ ਨੂੰ ਦੱਸੇ ਤੇ ਮੈਂ ਤਾਂ ਇੱਕ ਦਰਜਨ ਉੱਧਰ ਹੀ ਲਿਆਇਆ ਤਾਂ ਅੱਜ। ਇੱਧਰ ਜਿੱਕਣਾ ਮਰਜ਼ੀ ਕਰ ਲਿਓ, ਹਾਂ।
ਕਾਠੇ ਕਾਠੇ ਲਿਆਏ ਵੇ ਉਹ।
ਹਾਂ।
ਹੁਣ ਬਲਕਿ ਮੈਂ ਦੇ ਕੇ ਆਈ।
ਬਾਕੀ ਇਹ ਆਲੂ ਤਾਂ ਅੱਜ ਚਾਹੀਦੇ ਨਾ ਬਣਾਣੇ ਨੂੰ, ਇਹ ਆਲੂ ਕੱਢ ਲਓ।
ਇਹ ਤਾਂ ਇਹਨਾਂ ਦੀ ਤਾਂ ਬਹੁਤ ਲੋੜ ਆ ਹੁਣ ਪਾਰ।
ਉਹ ਡੱਬਾ ਜਿਹਾ ਕੱਢਣਾ ਕਿ ਪਿੱਛੇ ਅਜੇ?
ਉਹ ਪਿਆ ਰਹਿਣ।
ਤੇ ਇੱਕ ਅੱਜ ਚਾਚੀ ਹੋਰ ਵੀ ਗੱਲ ਹੋ ਗਈ। ਨੇਤਰਵੀਰ ਕਹਿ ਰਿਹਾ, ਕਹਿੰਦਾ ਵੀ ਬਾਲਟੀਆਂ ਚਾਹੀਦੀਆਂ ਦੁਕਾਨ 'ਤੇ। ਮੈਂ ਪਤਾ ਨਹੀਂ ਕਰਨ ਨੇ ਚੱਕਿਆ ਫੋਨ, ਕਿਹੜੀਆਂ ਬਾਲਟੀਆਂ? ਚੱਲ ਮੈਂ ਦੁਬਾਰਾ ਕਰਿਆ, ਕਹਿੰਦੇ ਵੀ ਅਚਾਰ ਉਚੂਰ ਪਾਣੇ ਦੋ ਚਾਰ, ਜਿੱਕਣਾ ਅੱਗੇ ਲਿਆਨੇ ਆਂਦੇ ਵੇ। ਮੈਂ ਐਤਕੀ ਮੈਂ ਬਾਈ ਬਾਲਟੀਆਂ ਲਿਆਂਦਾ ਨਹੀਂ, ਮੈਂ ਇਕੱਠਾ ਤੇਲ ਲਿਆਨਾ 40-50। ਹਾਂ, ਚੱਲ ਠੀਕ ਹੈ।
ਚੜ੍ਹਦੀ ਜਾਂ ਉੱਪਰ ਨੂੰ।
ਹਾਂ, ਉਹ ਚਲੇ ਜਾਣੀ, ਉੱਪਰ ਚਲੇ ਜਾਣੀ।
ਹੱਥ ਕਰਦੇ ਕਹਿੰਦੇ ਉੱਪਰ ਨੂੰ।
ਹਾਂ, ਚਲੇ ਜਾਣੀ।
ਉਹ
ਉਹ ਪਿੱਛਾ ਰਹਿ ਉਰਾਂ, ਚਲੇ ਜਾਣੀ।
ਨਹੀਂ ਜਾਣੀ।
ਯਾਰ, ਚਲੇ ਜਾਣੀ ਆ, ਬੜੀ ਆ ਗੱਡੀ। ਪਹਿਲਾਂ ਤਾਂ ਇੱਕ ਵਾਰੀ ਬੈਕ ਲਾ ਕੇ ਫਿਰ ਐਂ ਹੋ ਕੇ ਫੇਰ ਜਾਣੀ। ਹਾਂ, ਚਲੋ ਫੇਰ ਮਿਲਦੇ ਜੀ, ਇੰਨਾ ਮਾੜਾ ਦੇਖੀਏ ਤੇ ਗੱਡੀ ਆ ਚੜੂਗੀ। ਪਿਛਲੇ ਟਾਇਰਾਂ ਤੇ ਕੰਮ ਹੈ ਨਾ, ਇੱਥੇ ਜਾ ਕੇ ਕਰਦੀ ਗੱਡੀ, ਉਹਦੇ ਉਹਦੇ ਘੁੰਮਦੀ ਜੀ ਗੱਡੀ ਐਨ। ਆਹ ਲੰਘ ਜਾਣੀ ਗੱਡੀ, ਪਿਛਲੇ ਟਾਇਰਾਂ ਤੇ ਐ, ਬਾਕੀ ਮੂਹਰੇ ਇੰਜਣ ਐ।
ਉਹ ਗੱਡੀ ਤੇ ਹੈ।
ਆਪਣੇ ਵਾਲੇ ਦਾ ਐ ਵੀ ਮੂਹਰੇ ਇੰਜਣ ਐ, ਮੂਹਰਲੇ ਟਾਇਰੇ ਕੰਮ ਕਰਦੇ, ਉਹ ਉੱਥੇ ਹੀ ਰੁਕ ਜਾਂਦੀ ਥੋਏ, ਸਲਿੱਪ ਕੱਢ ਕੇ ਲੰਘ ਗਈ, ਲੰਘ ਗਈ।
ਫਸ ਗਈ ਉਦਣ।
ਅਰ ਆਵਾਜ਼ ਏ ਬਹੁਤ ਭਿਆਨਕ ਆਈ। ਲਓ ਜੀ, ਬੱਦਲਬਾਈ ਤਾਂ ਐਨ ਹੋਈ ਵੀ ਐ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਹੁਣ ਅਜੇ ਨਾ ਐਨ ਗਰਮੈਸ਼ ਜੀ ਹੈ ਸ਼ਾਮ ਨੂੰ, ਵੀ ਜ਼ਿਆਦਾਤਰ ਇੱਧਰ ਮੀਂਹ ਨਾ ਸਵੇਰੇ ਆਂਦਾ। ਤੇ ਚੱਲਦੇ ਜੀ ਹੁਣ ਉੱਥੇ ਜਾ ਕੇ ਮਿਲਾਨੇ ਜੀ। ਹੁਣ ਚਾਚੀ ਉਹਨਾਂ ਨੂੰ ਪੰਗਾ ਪਿਆ ਵਾ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਸਮਾਨ ਸੈਟਿੰਗ ਕਰੀਏ। ਚਾਚੀ, ਇਹ ਸਮਾਨ ਨਾ ਉੱਧਰ ਦਾ ਜਿਹੜਾ ਨਾ, ਉਹ ਤਾਂ ਉਰੇ ਰੱਖੇ ਨਹੀਂ ਸਕਦੇ ਫਿਰ।
ਹਾਂ, ਆ ਦੇ ਦੇ ਮੈਨੂੰ।
ਹਾਂ, ਬੈਗ ਵੀ।
ਜਾਮਣਾ ਲੈ ਜਾ, ਮਾਮੀ ਮੰਗਦੀ ਆ, ਉਹਨੂੰ ਵੀ ਦੇ।
ਲਓ ਜੀ। ਇਹ ਹੁਣ ਮੈਂ ਕਿਆ ਕਿਆ ਚੱਕਾਂ? ਹੈਂ ਬਾਈ?
ਇੱਕ ਬੈਗ ਤੁਸੀਂ, ਇੱਕ ਮੈਂ।
ਚਲੋ ਫਿਰ। ਚਲੋ ਬਾਈ ਸੈਲਾਨੀਓ, ਚਲੋ ਇੱਥੇ ਤੱਕ ਪਹੁੰਚ ਗਏ, ਗਾਹਾਂ ਜਾ ਕੇ ਦੇਖਦੇ ਕਿਤੇ ਜਗ੍ਹਾ ਸਾਫ਼ ਹੈ, ਤੰਬੂ ਲਾਨੇ ਫਿਰ। ਚੱਕੋ ਟਿੰਡ ਫੋੜੀ ਸਾਰੀ ਉਹ। ਮੈਂ ਤਾਂ ਆਹ ਚੱਕ ਲਿਆ।
ਆਹੋ, ਉਹ ਬੈਗ ਚੱਕੋ।
ਕਿਹੜਾ? ਲੈ ਫੜ ਫਿਰ। ਚਲੋ ਬਈ, ਚੱਲਦੇ ਆਂ ਫਿਰ, ਉੱਪਰ ਜਾ ਕੇ ਮਿਲਦੇ ਆਂ। ਪੀਨੇ ਕੋਈ ਤੱਤਾ ਠੰਡਾ ਜਾ ਕੇ।